ਸੁਪਰ ਟ੍ਰੈਂਡਿੰਗ ਆਰਟੀਕਲ ਰਿਹਾ ਜੀ ਮੇਰੇ ਸਟੋਰ ਦਾ ਆਹ ਵਾਲਾ। ਇਹਦੇ ਸਾਰੇ ਰੰਗ ਦੁਬਾਰਾ ਬਣਵਾਏ ਆ ਜੀ। ਇਹ ਵੈਡਿੰਗ ਸਪੈਸ਼ਲ ਦੇ ਬੜੇ ਪਿਆਰੇ ਆਰਟੀਕਲ ਲੈ ਕੇ ਤੁਹਾਨੂੰ ਲਹਿੰਗੇ ਦੀ ਵੈਰਾਈਟੀ ਵੀ ਦਿਖਾਣੀ ਹੈ। ਲਹਿੰਗੇ ਬੜੇ ਪਿਆਰੇ ਆਏ ਆ, ਬਿਲਕੁਲ ਆਫਰ ਰੇਟਾਂ ਦੇ ਲਹਿੰਗੇ ਦੇਣੇ ਆ। ਸੋ ਲਹਿੰਗੇ ਬੜੇ ਸੋਹਣੇ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਦੇਖ ਲਿਓ, ਅੱਜ ਦੀ ਵੈਰਾਈਟੀ ਨੂੰ ਮਿਸ ਨਾ ਕਰ ਦਿਓ। ਸੋ ਬਹੁਤ ਸੋਹਣੇ ਡਿਜ਼ਾਈਨਰ ਲਹਿੰਗੇ ਆਏ ਆ। ਸਤਿ ਸ਼੍ਰੀ ਅਕਾਲ ਜੀ। ਸੋ ਲੋ ਜੀ, ਆਰਟੀਕਲ ਚੈੱਕ ਕਰਿਓ। ਵੀ ਸ਼ੇਪ ਵਾਲਾ ਨੈਕ ਵਾਲਾ ਆਰਟੀਕਲ ਰੀਸਟਾਕ ਕਰਿਆ। ਥ੍ਰੈਡ ਦਾ ਕੰਮ ਆ ਰਿਹਾ ਨੈਕ ਤੇ, ਬਹੁਤ ਸੋਹਣਾ ਵੀ ਸ਼ੇਪ ਨੈਕ, ਫਰੰਟ ਬੈਕ ਦਾ ਘੇਰਾ ਬਣਿਆ ਹੋਇਆ। ਕਲਰ ਇਸ 'ਚ ਤਕਰੀਬਨ ਸਾਰੇ ਮੰਗਾ ਲਿਆ ਆਪਾਂ। ਫਰੰਟ ਬੈਕ ਦਾ ਘੇਰਾ, ਬਹੁਤ ਸੋਹਣਾ ਆਰਟੀਕਲ, ਦੁਪੱਟਾ designer, pure viscose organza fabric, lining ਦਾ ਫੈਬਰਿਕ ਨਾਲ ਹੈ, ਲਾਈਨਿੰਗ ਤੁਹਾਨੂੰ ਐਕਸਟਰਾ ਲੈਣ ਦੀ ਲੋੜ ਨਹੀਂ ਹੈਗੀ। ਸੋ ਇਹਦੇ ਸ਼ੇਡ ਕਾਫੀ ਆਏ ਆ ਮੇਰੇ ਕੋਲੋਂ, ਕਾਫੀ ਕਲਾਇੰਟ ਮੇਰੇ ਤੋਂ ਮੰਗ ਵੀ ਰਹੇ ਸੀ, YouTube ਤੇ ਕਾਫੀ ਕਮੈਂਟ ਆਏ ਸੀ ਲੋਕਾਂ ਦੇ ਮੈਨੂੰ, ਸੋ ਕਸਟਮਰਾਂ ਦੇ, ਵੀ ਭਾਜੀ ਸਾਨੂੰ ਇਹ ਆਰਟੀਕਲ ਚਾਹੀਦਾ। ਕਈ ਕਸਟਮਰਾਂ ਦੇ ਮੈਨੂੰ ਮੈਸੇਜ ਆਏ ਸੀਗੇ, ਕਮੈਂਟ ਵੀ ਆਏ, ਮੈਸੇਜ ਵੀ ਆਏ, ਭਾਜੀ ਇਕੱਤੀ ਪੰਜਾਹ ਵਾਲਾ ਆਰਟੀਕਲ ਕਦੋਂ ਆਊਗਾ? ਲੋ ਜੀ, ਕਲਰ ਸਾਰੇ ਆ ਗਿਆ। ਤੁਸੀਂ ਕਲਰ ਦਾ ਸਕਰੀਨਸ਼ਾਟ ਲੈ ਲਓ, ਜਿਹੜਾ ਰੰਗ ਤੁਹਾਨੂੰ ਚਾਹੀਦਾ ਹੋਇਆ। ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਕਰ ਰਹੇ ਨੇ, ਉਹ ਨੰਬਰ ਤੇ ਤੁਸੀਂ ਆਪਣਾ Order ਕਰ ਸਕਦੇ ਹੋ। ਵੈਰਾਈਟੀ ਐਂਡ ਤੱਕ ਦੇਖਿਓ ਪੂਰੀ। ਲਹਿੰਗੇ ਵੀ ਬਹੁਤ ਸੋਹਣੇ ਆਏ ਆ, ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਅੱਜ ਦੀ ਵੈਰਾਈਟੀ ਬਹੁਤ ਖਾਸ ਰਹੇਗੀ ਤੁਹਾਡੇ ਵਾਸਤੇ, ਪਰ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਆ ਚੈੱਕ ਕਰੋ ਅਗਲਾ ਸ਼ੇਡ, ਚੈਰੀ ਦਾ ਕਲਰ ਹੈ, ਕਲਰ ਬੜਾ ਪਿਆਰਾ, ਬਹੁਤ ਹੀ ਲਾਜਵਾਬ ਸ਼ੇਡ ਹੈ ਜੀ। ਆ ਚੈੱਕ ਕਰੋ, ਆ ਆ ਰਿਹਾ ਚੈਰੀ ਕਲਰ, ਆ ਆਏਗਾ ਬਲੂ ਸ਼ੇਡ ਜੀ। ਕਲਰ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਆ ਆਏਗਾ ਬਲੂ ਸ਼ੇਡ, ਬਿਊਟੀਫੁਲ ਕਲਰ ਹੈ। ਕਲਰ ਸਾਰੇ ਸੋਹਣੇ ਨੇ। ਫਰੰਟ ਬੈਕ ਦਾ ਘੇਰਾ ਬਣਿਆ ਹੋਇਆ, ਲਾਜਵਾਬ ਕਲਰ ਨੇ। ਤਕਰੀਬਨ ਸਾਰੇ ਕਲਰ ਤੁਹਾਨੂੰ ਦਿਖਾ ਰਿਹਾ ਮੈਂ ਇਸ ਦੇ। ਲਓ ਜੀ, ਜਿਹੜੇ ਕਲਰ ਅੱਜ ਬਣ ਕੇ ਆਏ ਜੀ, ਮੈਂ ਤੁਹਾਨੂੰ ਉਹ ਦਿਖਾ ਰਿਹਾ। ਅਗਲਾ ਕਲਰ ਆਊਗਾ ਆਹ ਵਾਲਾ, ਚਾਕਲੇਟ ਨਾਲ ਸਕਿਨ ਨਾਲ ਚਾਕਲੇਟ ਦਾ ਕੰਬੀਨੇਸ਼ਨ। ਕਲਰ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਕਲਰ ਹੈ ਜੀ, ਸੁਪਰ ਹਿੱਟ ਕਲਰ ਹੈ। ਸਾਰੇ ਇਹਦੇ ਕਲਰ ਬੜੇ ਸੋਹਣੇ ਨੇ। ਸਭ ਤੋਂ ਵੱਡੀ ਗੱਲ, ਸਮਰ 'ਚ ਜਿਵੇਂ ਮਰਜ਼ੀ ਪਾ ਸਕਦੇ ਹੋ, ਪਾਰਟੀ ਫੰਕਸ਼ਨ ਦੇ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ, ਕੋਈ ਸੀਪੀ ਸਤਾਰਾਂ ਨਹੀਂ, ਜੈਨੂਨ ਆਰਟੀਕਲ ਹੈ। ਇੱਕ ਸ਼ੇਡ ਆਊਗਾ ਆਹ ਵਾਲਾ। ਸੋ ਜਿਹੜਾ ਇਹਦਾ ਪ੍ਰਾਈਸ ਹੈ, ਇਕੱਤੀ ਸੌ ਪੰਜਾਹ ਰੁਪਏ ਦਾ ਪ੍ਰਾਈਸ ਹੈ ਜੀ। ਆਪਣਾ ਸਕਰੀਨਸ਼ਾਟ ਲੈ ਕੇ Order ਕਰ ਲਿਓ ਜੀ, ਜਲਦੀ ਜਲਦੀ ਆਪਣਾ Order ਕਰ ਲਓ। ਪੀਸ ਸਾਰੇ ਬੜੇ ਲਾਜਵਾਬ ਨੇ। ਬਾਕੀ ਨੈਕਸਟ ਵੈਰਾਈਟੀ ਦੇਖਿਓ, ਉੱਪਰ ਤੁਹਾਨੂੰ ਸਕਰੀਨ ਤੇ ਨੰਬਰ ਮੈਂਸ਼ਨ ਕਰ ਜਾਣਗੇ, ਰੇਟ ਵੀ ਮੈਂਸ਼ਨ ਕਰ ਦੇਣ ਕਰ ਦਾਂਗਾ। ਸੋ ਇਕੱਤੀ ਸੌ ਪੰਜਾਹ ਇਸ ਦਾ ਪ੍ਰਾਈਸ ਆ। ਅਗਲਾ ਨੈਕਸਟ ਕਨਸੈਪਟ ਚੈੱਕ ਕਰ ਲਿਓ। ਅਗਲਾ ਆਰਟੀਕਲ ਤੁਹਾਨੂੰ ਦਿਖਾਉਣ ਲੱਗਿਆ ਮੈਂ, ਬੜਾ ਪਿਆਰਾ ਆਰਟੀਕਲ। ਇੱਕ ਆਰਟੀਕਲ ਚੈੱਕ ਕਰਿਓ, ਆਹ ਆਰਟੀਕਲ ਬੜਾ ਪਿਆਰਾ। ਇਹ ਆਇਆ ਪ੍ਰਿੰਟ ਦੇ ਉੱਤੇ, ਨੋਟਸ ਦਾ ਕੰਮ ਆਇਆ ਥ੍ਰੈਡ ਦਾ, ਬੜਾ ਸੋਹਣਾ ਆਰਟੀਕਲ ਹੈ। ਦੇਖੋ, ਆਹ ਸ਼ਰਟ ਹੈ, ਸ਼ਰਟ ਤੇ ਸਾਰਾ ਵਰਕ ਕਰਿਆ ਹੋਇਆ, ਪ੍ਰੋਪਰ ਸਲੀਵਸ ਤੇ ਕਢਾਈ ਆਏਗੀ, ਪਿਓਰ ਅਬੂਤਾਈ ਸਿਲਕ ਦੀ ਬਾਟਮ ਆ ਰਹੀ ਹੈ, ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ ਆ ਰਿਹਾ, ਐਸਕੇ ਬ੍ਰਾਂਡ ਦਾ ਫੈਬਰਿਕ ਲੱਗਾ, ਪ੍ਰੀਮੀਅਮ ਕੁਆਲਿਟੀ ਹੈ, ਫੈਬਰਿਕ ਨਵਾਂ। ਸੋ ਜਿਹੜਾ ਇਸ ਦਾ ਪ੍ਰਾਈਸ ਰਹੇਗਾ ਬੱਤੀ ਸੌ ਪੰਜਾਹ ਰੁਪਏ, ਨੀਚੇ ਵਾਲਾ ਦਾ ਇਕੱਤੀ ਸੌ ਪੰਜਾਹ ਰੁਪਏ। ਕੋਈ ਵੀ ਤੁਸੀਂ ਆਰਟੀਕਲ ਬਾਏ ਕਰ ਲਓ, ਸਾਰੇ ਆਰਟੀਕਲ ਬੜੇ ਪਿਆਰੇ ਨੇ। ਅਗਲਾ ਸ਼ੇਡ ਇਸ 'ਚ ਤੁਹਾਨੂੰ ਮਿਲੂਗਾ ਆਹ ਵਾਲਾ। ਇਹਦਾ ਡਿਜ਼ਾਈਨ ਥੋੜਾ ਜਿਹਾ ਡਿਫਰੈਂਟ ਬਣਿਆ ਹੋਇਆ ਉਹਦੇ ਨਾਲੋਂ, ਇਹਦਾ ਡਿਜ਼ਾਈਨ ਅਲੱਗ ਬਣਿਆ ਹੋਇਆ। ਪ੍ਰਾਈਸ I think same ਹੀ ਹੋਊਗਾ ਇਹਨਾਂ ਦਾ। ਕਲਰ ਦੇਖੋ, ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਬੱਤੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਵਿਸਕੋਸ ਔਰਗੈਂਜ਼ਾ ਫੈਬਰਿਕ ਹੈ ਦੁਪੱਟੇ ਦਾ, ਬੜਾ ਪਿਆਰਾ ਫੈਬਰਿਕ ਹੈ। ਇੱਕ ਆਏਗਾ ਇਸ ਦੇ ਮਸਟਰਡ ਕਲਰ। ਕਲਰ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ।
ਇੱਕ ਆਏਗਾ ਮਸਟਰਡ ਕਲਰ, ਆ ਵੀ ਕਲਰ ਬਹੁਤ ਸੋਹਣਾ। ਸੋ ਵੈਰਾਈਟੀ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਵੈਰਾਈਟੀ ਏ ਕਲਾਸ ਮਿਲੇਗੀ ਤੁਹਾਨੂੰ। ਅਗਲਾ ਸ਼ੇਡ ਮਿਲੇਗਾ ਆਹ ਵਾਲਾ ਦਾਲਚੀਨੀ ਕਲਰ, ਬੜਾ ਪਿਆਰਾ ਸ਼ੇਡ ਹੈ। ਇਹਦੇ ਵਿੱਚ ਹੀ ਹੈ ਇਹ ਸੇਮ ਡਿਜ਼ਾਈਨ ਦੇ ਵਿੱਚ। ਡਿਜ਼ਾਈਨ ਬਹੁਤ ਸੋਹਣਾ ਬਣਾਇਆ, ਬਾਜੂ ਤੇ ਵੀ ਡਿਜ਼ਾਈਨ ਦਿੱਤਾ ਹੋਇਆ, ਬਾਜੂ ਵੀ ਦਿਖਾ ਦੇ ਰੋਮੀ। ਸਲੀਵਸ ਤੇ ਵੀ ਡਿਜ਼ਾਈਨ ਦਿੱਤਾ ਹੋਇਆ। ਆ ਦੇਖੋ ਕਿੰਨਾ ਪਿਆਰਾ ਕਲਰ ਹੈ, ਡਿਜ਼ਾਈਨ ਕਿੰਨਾ ਸੋਹਣਾ, ਫੈਬਰਿਕ ਨਵਾਂ, ਸਮਰ ਚ ਪਾਓ, ਜਿਵੇਂ ਮਰਜ਼ੀ ਬਾਹਰ ਅੰਦਰ ਪਾਓ, ਚੀਜ਼ਾਂ ਬੜੀਆਂ ਪਿਆਰੀਆਂ ਨੇ। ਅਲਟੀਮੇਟ ਬੁਟੀਕਾਂ ਵਾਲੇ ਡਿਜ਼ਾਈਨ ਲੈ ਕੇ ਆਇਆ। ਆ ਲਓ, ਇੱਕ ਡਿਜ਼ਾਈਨ ਆ ਗਿਆ ਜੀ, ਇਹਦੇ ਇਹ ਨੀਚੇ ਵਾਲੇ ਦਾ ਕਲਰ ਆ ਗਿਆ ਜਿਹੜਾ ਤੁਹਾਨੂੰ ਫਸਟ ਦਿਖਾਇਆ ਮੈंने। ਆ ਦੇਖੋ ਓਨੀਅਨ ਸ਼ੇਡ। ਲੋ ਜੀ, ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ, ਬੱਤੀ ਸੌ ਪੰਜਾਹ ਰੁਪਏ ਇਸ ਦਾ ਰੇਟ ਹੈ। ਨੈਕਸਟ ਵੈਰਾਈਟੀ ਅੱਗੇ ਦਿਖਾਣਾ ਤੁਹਾਨੂੰ ਹੋਰ। ਅਗਲਾ ਸੂਟ ਆਏਗਾ ਜੀ ਆਹ ਵਾਲਾ। ਇਹ ਵੀ ਸੂਟ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਿਹਾ ਜੀ, ਹੁਣ ਤੱਕ ਵੀ ਮੇਰੀ ਪ੍ਰੀ ਬੁਕਿੰਗ ਚੱਲ ਰਹੀ ਹੈ ਆਰਟੀਕਲ ਦੀ। ਅੱਜ ਕੁਆਂਟੀਟੀ ਦੇ ਵਿੱਚ ਫੇਰ ਸਟਾਕ ਆ ਗਿਆ। ਨੈਕ ਤੇ ਸਾਰਾ ਹੈਂਡ ਵਰਕ ਹੈ, ਨੈਕ ਦਿਖਾ ਦੇ ਰੋਮੀ ਪਹਿਲਾਂ। ਪ੍ਰੋਪਰ ਘੇਰੇ ਤੇ ਸਾਰਾ ਵੈਲਵਟ ਪੈਚ ਦਾ ਕੰਮ ਪਲੱਸ ਹੈਂਡ ਵਰਕ, ਪ੍ਰੋਪਰ ਬਾਜੂ ਤੇ ਕੰਮ ਆਏਗਾ। ਸੁਪਰ ਡੁਪਰ ਹਿੱਟ ਗਿਆ ਇਹ ਆਰਟੀਕਲ। ਪਿਓਰ ਆਬੂਤਾਈ ਸਿਲਕ ਦੀ ਬਾਟਮ ਆ ਰਹੀ ਹੈ ਔਰ ਆਹ ਆ ਰਿਹਾ ਇਸ ਦਾ ਦੁਪੱਟਾ। ਦੁਪੱਟੇ ਤੇ ਸਾਰਾ ਸਾਰਾ ਵੈਲਵਟ ਪੈਚ ਦਾ ਕੰਮ ਹੈ। ਇਸ ਦਾ ਪ੍ਰਾਈਸ ਰਹੇਗਾ ਤਿੰਨ ਹਜ਼ਾਰ ਰੁਪਏ। ਇੱਕ ਆਹ ਆਰਟੀਕਲ ਲੈ ਕੇ ਆਇਆ, ਮਦਰ ਸਪੈਸ਼ਲ ਆਰਟੀਕਲ ਹੈ। ਸਪੈਸ਼ਲ ਜਿਵੇਂ ਆਂਟੀਆਂ ਡਿਮਾਂਡ ਕਰਦੀਆਂ ਨੇ, ਮੰਮੀਆਂ ਡਿਮਾਂਡ ਕਰਦੀਆਂ ਨੇ, ਭਾਜੀ ਸੂਟ ਵਧੀਆ ਲੈਣਾ, ਪਾਰਟੀ ਫੰਕਸ਼ਨ ਤੇ ਪਾਣਾ। ਪਿਓਰ ਬਾਸਕਟ ਬ੍ਰੋਕਟ ਫੈਬਰਿਕ ਹੈ ਜੀ ਇਹ, ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਘੇਰੇ ਤੇ ਸਾਰਾ ਹੈਂਡਵਰਕ। ਮਦਰ ਸਪੈਸ਼ਲ, ਸਪੈਸ਼ਲ ਮੰਮੀਆਂ ਲਈ ਸੂਟ ਲੈ ਕੇ ਆਇਆ ਇਹ। ਸੋ ਖਾਸ ਕਰਕੇ ਐਨ ਆਰ ਆਈ ਭੈਣਾਂ ਬਹੁਤ ਡਿਮਾਂਡ ਕਰਦੀਆਂ ਨੇ, ਭਾਜੀ ਮੰਮੀ ਨੂੰ ਗਿਫਟ ਦੇਣਾ ਸੂਟ, ਮੰਮੀ ਲਈ ਕੋਈ ਸੂਟ ਦੇ ਦਿਓ ਪਾਰਟੀ ਵੇਅਰ। ਜਾਂ ਅੱਜ ਕੱਲ੍ਹ ਕੀ ਹੈ, ਸਪੈਸ਼ਲ ਖਾਸ ਕਰਕੇ ਜਿਹੜੀ ਸ਼ਾਰਟ ਲਿਸਟ ਵੈਰਾਈਟੀ ਰਹਿੰਦੀ ਹੈ, ਉਹ ਖਾਸ ਕਰਕੇ ਆਂਟੀਆਂ ਵਾਲੀ ਰਹਿੰਦੀ ਹੈ, ਕਿਉਂਕਿ ਆਂਟੀਆਂ ਦੀ ਡਿਮਾਂਡ ਰਹਿੰਦੀ ਹੈ, ਭਾਜੀ ਸਾਡੇ ਨਾਲ ਦੇ ਸੂਟ ਨਹੀਂ ਚਾਹੀਦੇ, ਸਾਡੇ ਨਾਲ ਦੇ ਸੂਟ ਵੀ ਚਾਹੀਦੇ ਆ ਭਾਜੀ, ਹਰ ਇੱਕ ਚੀਜ਼ ਦਿਖਾਓ, ਤੁਸੀਂ ਇਕੱਲੇ ਕੁੜੀਆਂ ਵਾਲੀ ਕਨਸੈਪਟ ਪਾਉਂਦੇ ਹੋ। ਲੋ ਜੀ, ਅੱਜ ਮਦਰ ਸਪੈਸ਼ਲ ਆਰਟੀਕਲ ਬੜਾ ਸੋਹਣਾ ਲੈ ਕੇ ਆਇਆ। ਸ਼ੇਡ ਤੁਹਾਨੂੰ ਤਿੰਨ ਮਿਲਣਗੇ। ਇੱਕ ਮਿਲੂਗਾ ਤੁਹਾਨੂੰ ਆਹ ਵਾਲਾ ਪੀਚ ਗਾਜਰੀ ਦਾ ਸ਼ੇਡ, ਇੱਕ ਤੁਹਾਨੂੰ ਮਿਲੂਗਾ ਬਲੂ ਜਿਹਾ ਕਲਰ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਛਿਆਲੀ ਪੰਜਾਹ, ਛਿਆਲੀ ਸੌ ਪੰਜਾਹ ਰੁਪਏ, ਛਿਆਲੀ ਸੌ ਪੰਜਾਹ ਰੁਪਏ। ਇੱਕ ਆਰਟੀਕਲ ਆ ਚੈੱਕ ਕਰੋ, ਲਹਿੰਗਾ ਲੈ ਕੇ ਆਇਆ। ਲਹਿੰਗੇ ਦਾ ਡਿਜ਼ਾਈਨ ਬੜਾ ਸੋਹਣਾ ਬਣ ਕੇ ਆਇਆ। ਲਹਿੰਗਾ ਬਿਲਕੁਲ ਨਵਾਂ ਡਿਜ਼ਾਈਨ ਆਇਆ ਇਹ। ਲਹਿੰਗਾ ਚੈੱਕ ਕਰਿਓ, ਇਹ ਬਿਲਕੁਲ ਤੁਹਾਨੂੰ ਘੱਟ ਰੇਟ 'ਤੇ ਦੇਣਾ ਲਹਿੰਗਾ
ਐਂ ਪਾਲ ਦੇ, ਐਂ ਪਾਲ ਦੇ, ਐਂ ਦੇ ਦੇ।
ਹੈ। ਕੋਈ ਨਹੀਂ, ਆ ਲਓ ਲਹਿੰਗਾ ਚੈੱਕ ਕਰਿਓ ਜੀ, ਆ ਫੋਟੋ ਚੈੱਕ ਕਰੋ ਤੁਸੀਂ, ਪਾਇਆ ਹੋਇਆ ਪਹਿਲਾਂ ਪੀਸ। ਹੁਣ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣਾ। ਲਹਿੰਗੇ ਦਾ ਪ੍ਰਾਈਸ ਬਹੁਤ ਘੱਟ ਕੇ ਆਇਆ। ਲਹਿੰਗਾ ਬੜਾ ਪਿਆਰਾ ਫੁੱਲ ਫਲੇਅਰ ਦੇ ਵਿੱਚ ਲਹਿੰਗਾ ਬਣਾਇਆ, ਪਿੰਕ ਸ਼ੇਡ ਦਾ ਲਹਿੰਗਾ। ਅੱਗੇ ਲਹਿੰਗੇ ਹੋਰ ਵੀ ਆਣਗੇ, ਲਹਿੰਗੇ ਦੀ ਪੂਰੀ ਵੀਡੀਓ ਦੇਖਿਓ ਤੁਸੀਂ, ਐਂਡ ਤੱਕ ਦੇਖਿਓ। ਲਹਿੰਗੇ ਤੁਹਾਨੂੰ ਹੋਰ ਵੀ ਦਿਖਾਊਂਗਾ, ਆਫਰਾਂ ਤੇ ਦਊਂਗਾ। ਆ ਚੈੱਕ ਕਰੋ ਲਹਿੰਗੇ ਦਾ ਡਿਜ਼ਾਈਨ, ਫਲੇਅਰ ਚੈੱਕ ਕਰੋ ਲਹਿੰਗੇ ਦਾ ਕਿੰਨਾ ਹੈਵੀ ਫਲੇਅਰ ਹੈ ਜੀ। ਮੈਂ ਕਹਿੰਦਾ ਸਭ ਤੋਂ ਜ਼ਿਆਦਾ ਫਲੇਅਰ ਹੈ ਇਹਦਾ। ਸੋ ਆ ਚੈੱਕ ਕਰੋ ਇਹਦੀ ਸ਼ਰਟ, ਸ਼ਰਟ ਤੇ ਸਾਰਾ ਹੈਂਡਵਰਕ ਦਾ ਕੰਮ ਆ ਰਿਹਾ। ਲਹਿੰਗਾ ਬੜਾ ਪਿਆਰਾ ਪਿੰਕ ਸ਼ੇਡ ਦਾ, ਪ੍ਰੋਪਰ ਬਾਜੂ ਤੇ ਕਢਾਈ ਆ ਰਹੀ ਹੈ।
ਸੋ ਪ੍ਰਾਈਸ ਦੇ ਅਕੋਰਡਿੰਗ ਲਹਿੰਗਾ ਬਹੁਤ ਸੋਹਣਾ, ਬਾਰਾਂ ਹਜ਼ਾਰ ਅੱਠ ਸੌ ਪ੍ਰਾਈਸ ਹੈ। ਆ ਚੈੱਕ ਕਰੋ ਇਸ ਦਾ ਦੁਪੱਟਾ। ਲਹਿੰਗੇ ਹੋਰ ਵੀ ਬੜੇ ਮਿਲਣਗੇ ਤੁਹਾਨੂੰ, ਪੂਰੀ ਵੀਡੀਓ ਲਾਸਟ ਤੱਕ ਦੇਖਿਓ, ਮੇਰੀ ਬੇਨਤੀ ਆ। ਆ ਚੈੱਕ ਕਰੋ, ਆ ਦੁਪੱਟਾ ਆ ਰਿਹਾ ਫੋਰ ਸਾਈਡ। ਇਸ ਦਾ ਬਾਰਾਂ ਹਜ਼ਾਰ ਅੱਠ ਸੌ ਪ੍ਰਾਈਸ ਹੈ। ਸੋ ਬੜਾ ਪਿਆਰਾ ਲਹਿੰਗਾ ਬਣਿਆ ਹੋਇਆ। ਸਭ ਤੋਂ ਵੱਡੀ ਗੱਲ, ਲਾਈਨਿੰਗ ਦਾ ਫੈਬਰਿਕ ਨਾਲ ਅਟੈਚ ਕਰਿਆ ਹੋਇਆ, ਲਾਈਨਿੰਗ ਤੁਹਾਨੂੰ ਐਕਸਟਰਾ ਲੈਣ ਦੀ ਲੋੜ ਨਹੀਂ ਸ਼ਰਟ ਦੀ। ਸ਼ੋਰਟ ਸ਼ਰਟ ਨਾਲ ਲਹਿੰਗਾ ਬੜਾ ਸ਼ਾਨਦਾਰ ਵੈਡਿੰਗ ਸਪੈਸ਼ਲ ਆਊਟਫਿਟ ਹੈ, ਬਹੁਤ ਪਿਆਰਾ ਆਊਟਫਿਟ ਹੈ। ਅਗਲਾ ਆਰਟੀਕਲ ਆ ਚੈੱਕ ਕਰੋ ਜੀ। ਅਗਲਾ ਆਰਟੀਕਲ ਮੇਰਾ ਆ ਵੀ ਰੀਸਟਾਕ ਹੋ ਗਿਆ, ਯੈਲੋ ਮਸਟਰਡ ਕਲਰ। ਹੁਣ ਤੱਕ ਵੀ ਪ੍ਰੀ ਬੁਕਿੰਗ ਤੇ ਚੱਲ ਰਿਹਾ ਸੀ ਇਹ। ਸੋ ਇੱਕ ਹਫਤੇ ਦੇ ਤੀਸਰੀ ਚੌਥੀ ਵਾਰੀ ਆ ਰਿਹਾ ਇਹ ਪੀਸ। ਲੋ ਜੀ, ਪੀਸ ਚੈੱਕ ਕਰਿਓ। ਆ ਲਓ, ਆ ਆਏਗਾ front totally handwork, full pure ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਹੈ। ਪ੍ਰੋਪਰ ਹੈਵੀ ਬਾਜੂ ਤੇ ਕਢਾਈ ਹੈ। ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡਵਰਕ ਕਰਿਆ ਹੋਇਆ ਤੁਸੀਂ ਦੇਖ ਸਕਦੇ ਹੋ। ਸਲਵਾਰ ਦੇ ਪੌਂਚੇ ਤੇ ਕੰਮ ਆ ਰਿਹਾ, ਫਰੰਟ ਪੂਰਾ ਹੈਵੀ ਹੈ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਹੈ। ਸੋ ਆ ਇਸ ਦਾ ਦੁਪੱਟਾ ਆਊਗਾ ਜੀ। ਦੁਪੱਟੇ ਤੇ ਕਾਰਨਰ ਵਰਕ ਆ ਰਿਹਾ, ਪਲੱਸ ਬੂਟੀ ਵਰਕ ਦਾ ਕੰਮ ਹੈ। ਯੈਲੋ ਮਸਟਰਡ ਜਿਹਾ ਕਲਰ ਹੈ, ਕਲਰ ਬੜਾ ਸੋਹਣਾ ਹੈ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਬਹੁਤ ਸੋਹਣਾ ਵੈਡਿੰਗ ਸਪੈਸ਼ਲ ਬੜਾ ਪਿਆਰਾ ਡਿਜ਼ਾਈਨਰ ਸੂਟ ਹੈ, ਸਾਰਾ ਹੱਥ ਦਾ ਕੰਮ ਹੈ। ਰੇਟ ਇਸ ਦਾ ਰਹੇਗਾ ਚੌਦਾਂ ਹਜ਼ਾਰ ਪੰਜ ਸੌ। ਜਿਹੜਾ ਇੱਕ ਤੁਹਾਨੂੰ ਮਦਰ ਸਪੈਸ਼ਲ ਆਰਟੀਕਲ ਦਿਖਾਇਆ ਨੀਚੇ, ਉਹਦੇ ਵਿੱਚ ਇੱਕ ਆ ਓਨੀਅਨ ਸ਼ੇਡ ਵੀ ਹੈਗਾ ਜੀ। ਆ ਓਨੀਅਨ ਸ਼ੇਡ ਵੀ ਹੈਗਾ ਜਿਹੜਾ ਮਦਰ ਸਪੈਸ਼ਲ ਆਰਟੀਕਲ ਦਿਖਾਇਆ। ਇੱਕ ਆਹ ਆਰਟੀਕਲ ਖਾਦੀ ਸਿਲਕ ਦਾ ਰੀਸਟਾਕ ਹੋਇਆ ਜੀ। ਇਹ ਵੀ ਆਰਟੀਕਲ ਮੈਂਨੇ ਕੱਲ ਵੀ ਪਾਇਆ ਸੀਗਾ, ਅੱਜ ਮੈਂ ਫੇਰ ਦਿਖਾ ਰਿਹਾ ਤੁਹਾਨੂੰ। ਇਹ ਇਹਦੀ ਵੀ ਬੁਕਿੰਗ ਬਹੁਤ ਜ਼ਿਆਦਾ ਚੱਲ ਰਹੀ ਹੈ ਮੇਰੇ ਕੋਲੋਂ। ਖਾਦੀ ਸਿਲਕ ਦੀ ਸ਼ਰਟ ਹੈ ਪ੍ਰਿੰਟ ਦੇ ਵਿੱਚ, ਸੌਫਟ ਕੁਆਲਿਟੀ ਦੀ, ਪਿਓਰ ਕਰੇਪ ਦੀ ਸਲਵਾਰ ਹੈ, ਮਲਟੀ ਕਲਰ ਦਾ ਇਸਦਾ ਦੁਪੱਟਾ ਹੈ। ਸੋ ਬੜੇ ਪਿਆਰੇ ਕਨਸੈਪਟ ਲੈ ਕੇ ਆਇਆ ਤੁਹਾਡੇ ਵਾਸਤੇ। ਅਗਲੀ ਵੈਰਾਈਟੀ ਤੁਹਾਨੂੰ ਹੋਰ ਦਿਖਾਣਾ, ਚੀਜ਼ਾਂ ਸਾਰੀਆਂ ਸੋਹਣੀਆਂ ਨੇ। ਇਹਦਾ ਪ੍ਰਾਈਸ ਰਹੇਗਾ ਸੈਂਤੀ ਸੌ ਪੰਜਾਹ ਰੁਪਏ। ਮੈਂ ਤੁਹਾਨੂੰ ਪ੍ਰਾਈਸ ਤਕਰੀਬਨ ਸਭ ਦੇ ਮੈਂਸ਼ਨ ਕਰ ਰਿਹਾ, ਬਾਕੀ ਉੱਪਰ ਜਿਹਦਾ ਮੈਂ ਪ੍ਰਾਈਸ ਨਹੀਂ ਬੋਲੂੰਗਾ, ਉੱਪਰ ਮੈਂਸ਼ਨ ਹੋ ਜਾਊਗਾ ਸਕਰੀਨ ਦੇ ਉੱਪਰ। ਸੋ ਨੈਕਸਟ ਵੈਰਾਈਟੀ ਤੁਸੀਂ ਦੇਖੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਅੱਗੇ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਣਾ, ਬੜੀ ਸੋਹਣੀ ਵੈਰਾਈਟੀ ਹੈ। ਨਾ ਮੈਂ ਇੱਕ ਗਾਣਾ ਸੁਣ ਰਿਹਾ ਸੀ, ਇੱਕ ਗਾਣੇ ਦੇ ਵਿੱਚ ਨਾ ਇੱਕ ਲੇਡੀਜ਼ ਕਹਿ ਰਹੀ ਸੀਗੀ ਆਪਣੇ ਹਸਬੈਂਡ ਨੂੰ ਵੀ ਮੇਰੇ ਲਈ, ਮੇਰੇ ਸੂਟਾਂ ਲਈ ਇੱਕ ਸਪੈਸ਼ਲ ਫੈਸ਼ਨ ਡਿਜ਼ਾਈਨਰ ਰੱਖ ਤੂੰ। ਸੋ ਤੁਹਾਨੂੰ ਕੋਈ ਫੈਸ਼ਨ ਡਿਜ਼ਾਈਨਰ ਰੱਖਣ ਦੀ ਲੋੜ ਨਹੀਂ ਹੈਗੀ। ਸੋ ਸੂਟ ਅਸੀਂ ਇਹੋ ਜਿਹੇ ਦੇਣੇ ਆ ਕਿ ਜਿਹੜੇ ਤੁਹਾਨੂੰ ਫੈਸ਼ਨ ਡਿਜ਼ਾਈਨਰਾਂ ਤੋਂ ਵੀ ਨਹੀਂ ਮਿਲਣੇ। ਸੋ ਆਹ ਚੈੱਕ ਕਰੋ ਜੀ, ਜਾਲ ਦੁਪੱਟੇ ਵਾਲਾ ਆਰਟੀਕਲ ਲੈ ਕੇ ਆਇਆ, ਬੜਾ ਲਾਜਵਾਬ ਆਰਟੀਕਲ ਹੈ। ਸੋ ਤਿੰਨ ਸ਼ੇਡ ਆਏ ਆ ਇਹਦੇ ਚ, ਮਹਿਰੂਨ, ਸਵੀਟ ਔਰੇਂਜ ਕਲਰ, ਇੱਕ ਮਜ਼ੰਟਾ ਸ਼ੇਡ। ਕਲਰ ਤਿੰਨੇ ਬੜੇ ਪਿਆਰੇ ਆ, ਡਿਜ਼ਾਈਨ ਸੁਪਰ ਹਿੱਟ ਆ। ਫਰੰਟ ਜਾਲ ਬਣਾਇਆ, ਫਰੰਟ ਪੂਰਾ ਜਾਲ ਦੁਪੱਟਾ ਬਣਾਇਆ। ਰੀਲ ਨੂੰ ਪੂਰਾ ਦੇਖਿਓ ਪ੍ਰੋਪਰ। ਆ ਚੈੱਕ ਕਰੋ, ਪ੍ਰਾਈਸ ਮੈਂ ਦੱਸੂਗਾ। ਖਾਦੀ ਸਿਲਕ ਦਾ ਸਭ ਤੋਂ ਸੋਹਣਾ ਆਰਟੀਕਲ ਲੈ ਕੇ ਆਇਆ। ਸੂਟ ਤੇ ਫਰੰਟ ਜਾਲ ਦਾ ਕੰਮ ਆ ਰਿਹਾ, ਸਾਰਾ ਹੈਂਡਵਰਕ, ਪੂਰਾ ਫਰੰਟ ਜਾਲ ਹੈਵੀ ਆ ਰਿਹਾ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆਏਗਾ। ਬਾਜੂ ਤੇ ਬਹੁਤ ਸੋਹਣਾ ਵਰਕ ਆ ਰਿਹਾ। ਪੂਰਾ ਫਰੰਟ ਚੈੱਕ ਕਰੋ ਪਹਿਲਾਂ, ਸਾਰਾ ਹੈਂਡਵਰਕ ਦਾ material, totally wedding special article ਹੈ ਹੈਂਡਵਰਕ ਦਾ। ਪ੍ਰੋਪਰ ਬਾਜੂ ਤੇ ਕੰਮ, ਪਿਓਰ ਖਾਦੀ ਸਿਲਕ ਫੈਬਰਿਕ ਹੈ। ਔਰ ਆ ਰਿਹਾ ਇਸ ਦਾ ਬਾਟਮ ਦਾ ਫੈਬਰਿਕ, ਬਾਟਮ ਦੇ ਸਾਰਾ ਹੈਂਡਵਰਕ ਆ ਰਿਹਾ। ਸੋ ਆ ਰਿਹਾ ਇਸ ਦਾ ਜਾਲ ਦੁਪੱਟਾ। ਦੁਪੱਟਾ ਚੈੱਕ ਕਰੋ, ਪਿਓਰ ਔਰਗੈਂਜ਼ਾ ਦਾ ਪੂਰਾ ਹੈਵੀ ਜਾਲ ਦੁਪੱਟਾ, ਸੌਫਟ ਕੁਆਲਿਟੀ ਦਾ ਫੈਬਰਿਕ ਹੈ ਦੁਪੱਟੇ ਦਾ। ਸੋ ਬਹੁਤ ਸੋਹਣਾ ਆਰਟੀਕਲ ਹੈ। ਸ਼ੇਡ ਤੁਹਾਨੂੰ ਮਿਲਣਗੇ, ਇੱਕ ਮਿਲੂਗਾ ਔਰੇਂਜ ਸ਼ੇਡ ਤੇ ਇੱਕ ਮਿਲੂਗਾ ਮਜ਼ੰਟਾ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਹੁਣ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਮੈਂ ਦੱਸਣ ਲੱਗਿਆ ਤੁਹਾਨੂੰ ਬਿਲਕੁਲ ਘੱਟ, ਦਸ ਹਜ਼ਾਰ ਸੱਤ ਸੌ ਰੁਪਏ ਦਾ ਰੇਟ ਹੈ। ਜਲਦੀ ਜਲਦੀ ਆਪਣਾ ਬਾਏ ਕਰ ਲਓ ਪੀਸ।
ਦਸ ਹਜ਼ਾਰ ਵਾਲਾ ਸੂਟ ਅੱਜ ਤੁਹਾਨੂੰ ਬਿਲਕੁਲ ਘੱਟ ਰੇਂਜ ਦੇ ਵਿੱਚ ਦੇਣ ਜਾ ਰਿਹਾ ਮੈਂ। ਸੋ ਇਹ ਰੇਟ ਦੇਣ ਜਾ ਰਿਹਾ ਸਿਰਫ ਤਿਹੱਤਰ ਸੌ ਪੰਜਾਹ, ਤਿਹੱਤਰ ਸੌ ਪੰਜਾਹ ਰੁਪਏ। ਸੋ ਦਸ ਹਜ਼ਾਰ ਪ੍ਰਾਈਸ ਸੀਗਾ ਇਸ ਆਰਟੀਕਲ ਦਾ ਜੋ ਸਟਾਰਟਿੰਗ 'ਚ ਆਇਆ ਸੀਗਾ। ਸੋ ਲਓ ਜੀ, ਆਰਟੀਕਲ ਆਪਣਾ ਰੀਸਟਾਕ ਹੋ ਗਿਆ, ਪਰ ਅੱਜ ਦਾ ਜੋ ਪ੍ਰਾਈਸ ਰਹੇਗਾ ਜੀ ਸਿਰਫ ਤਿਹੱਤਰ ਸੌ ਪੰਜਾਹ, ਤਿਹੱਤਰ ਸੌ ਪੰਜਾਹ ਰੁਪਏ। ਬਾਰਡਰ ਲੁੱਕ ਦਾ ਆਰਟੀਕਲ, ਸਾਰਾ ਸਾਰਾ ਹੈਂਡ ਵਰਕ ਆ ਰਿਹਾ, ਪ੍ਰੋਪਰ ਸਲੀਵਸ ਤੇ ਕਢਾਈ ਆਏਗੀ, ਸਾਰਾ ਪੈਚ ਵਰਕ ਦਾ ਕੰਮ ਹੈ। ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪੌਂਚੇ ਤੇ ਕੰਮ ਆਊਗਾ, ਪੌਂਚੇ ਤੇ ਸਾਰਾ ਹੈਂਡ ਵਰਕ ਪੈਚ ਵਰਕ ਦਾ ਕੰਮ ਆ ਰਿਹਾ। ਫਰੰਟ ਬਣਾ ਹੋਇਆ ਬੜਾ ਪਿਆਰਾ। ਸੋ ਕਨਸੈਪਟ ਜਿੱਦਾਂ ਮਰਜ਼ੀ ਬਣਾ ਲਓ, ਚਾਹੇ ਸ਼ਰਾਰਾ, ਪਲਾਜ਼ੋ, ਜੋ ਮਰਜ਼ੀ ਬਣਾਓ। ਔਰ ਆਹ ਆ ਰਿਹਾ ਦੁਪੱਟਾ, ਦੁਪੱਟਾ ਬਹੁਤ ਸੋਹਣਾ, ਦੁਪੱਟੇ ਦੇ ਪੱਲੇ ਪਲੱਸ ਫੋਰ ਸਾਈਡ ਵੀ ਕਢਾਈ ਕਰੀ ਹੋਈ ਹੈ। ਸੋ ਤਿਹੱਤਰ ਸੌ ਪੰਜਾਹ ਰੁਪਏ ਸਿੰਗਲ ਪੀਸ ਹੈ। ਜਲਦੀ ਤੋਂ ਜਲਦੀ ਜਿਹੜਾ ਬਾਏ ਕਰ ਗਿਆ ਕਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਲਹਿੰਗਾ ਸੂਟ ਲੈ ਕੇ ਆਇਆ, ਜੋ ਪ੍ਰਾਈਸ ਦੇ ਵਿੱਚ ਲਹਿੰਗਾ ਲੈ ਕੇ ਆਇਆ ਨਾ ਜੀ, ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਸੋ ਲਹਿੰਗਾ ਇੰਨਾ ਪਿਆਰਾ, ਸੋ ਲਹਿੰਗੇ ਦਾ ਡਿਜ਼ਾਈਨ ਚੈੱਕ ਕਰ ਲਿਓ ਜੀ, ਲਹਿੰਗਾ ਬੜਾ ਲਾਜਵਾਬ, ਰੇਟ ਦੇ ਅਕੋਰਡਿੰਗ ਲਹਿੰਗਾ ਬਹੁਤ ਸੋਹਣਾ ਹੈ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਦੱਸੂਗਾ, ਮੇਰੀ ਬੇਨਤੀ ਹੈ ਰੀਲ ਨੂੰ ਪੂਰਾ ਦੇਖਿਓ। ਪਹਿਲਾਂ ਤੁਸੀਂ ਲਹਿੰਗੇ ਦਾ ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਬਿਊਟੀਫੁਲ ਡਿਜ਼ਾਈਨ ਆਇਆ ਹੈ। ਸਾਰਾ ਸਾਰਾ ਹੈਂਡਵਰਕ ਜੀ, ਫੁੱਲ ਫਲੇਅਰ ਦੇ ਵਿੱਚ ਲਹਿੰਗਾ। ਲਹਿੰਗੇ ਦਾ ਫਲੇਅਰ ਚੈੱਕ ਕਰੋ, ਕਿੰਨਾ ਹੈਵੀ ਫਲੇਅਰ ਬਣਿਆ ਹੋਇਆ ਹੈ। ਸੋ ਲਹਿੰਗੇ ਦੇ ਕਲੀਆਂ ਦੇਖੋ ਕਿੰਨੀਆਂ ਨੇ। ਸੋ ਲਹਿੰਗਾ ਦੇਖੋ ਫੁੱਲ ਫਲੇਅਰ ਦੇ ਵਿੱਚ, ਐ ਨਹੀਂ ਹੈਗਾ ਕਿ ਰੇਟ ਘੱਟ ਹੋਊਗਾ ਤਾਂ ਲਹਿੰਗੇ ਦਾ ਫਲੇਅਰ ਘੱਟ ਹੋਊਗਾ। ਸੋ ਲਹਿੰਗੇ ਦਾ ਫੁੱਲ ਫਲੇਅਰ ਆਊਗਾ, ਫਰੰਟ ਬੈਕ ਤੇ ਲਹਿੰਗਾ ਬਣਾ ਹੋਇਆ ਬੜਾ ਪਿਆਰਾ। ਸੋ ਸ਼ੇਡ ਅਸੀਂ ਦੋ ਬਣਵਾਏ ਆ ਇਹਦੇ 'ਚ, ਬਾਅਦ 'ਚ ਪ੍ਰੀ ਬੁਕਿੰਗ ਤੇ ਮਿਲੇਗਾ, ਮੈਨੂੰ ਇੰਨਾ ਵੀ ਪਤਾ ਹੈ ਸੁਪਰ ਵਾਇਰਲ ਜਾਏਗਾ ਇਸ ਟਾਈਮ ਜੀ। ਸੋ ਆ ਚੈੱਕ ਕਰੋ ਇਹਦੀ ਸ਼ਰਟ, ਪਿਓਰ ਕ੍ਰਸ਼ ਔਰਗੈਂਜ਼ਾ ਦੇ ਵਿੱਚ ਸਾਰਾ ਹੈਂਡਵਰਕ ਦਾ ਕੰਮ ਕਰਾਇਆ ਸ਼ਰਟ ਦੇ ਉੱਤੇ, ਟੋਟਲੀ ਹੈਂਡਵਰਕ, ਪ੍ਰੋਪਰ ਸਲੀਵਸ ਤੇ ਕੰਮ ਆਏਗਾ। ਸਲੀਵਸ ਵੀ ਦਿਖਾ ਦੇ ਰੋਮੀ, ਬਾਜੂ ਤੇ ਵਰਕ ਆ ਗਿਆ, ਕੰਟਰਾਸਟ ਦੁਪੱਟਾ ਲਹਿੰਗੇ ਨਾਲ, ਬੜਾ ਸ਼ਾਨਦਾਰ ਡਿਜ਼ਾਈਨ ਲੈ ਕੇ ਆਇਆ। ਪ੍ਰਾਈਸ ਸੁਣ ਲਓ ਹੁਣ ਕੀ ਆ ਰਿਹਾ। ਰੇਟ ਆ ਰਿਹਾ ਜੀ ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਸੋਲਾਂ ਹਜ਼ਾਰ ਨਹੀਂ, ਕੋਈ ਵੀਹ ਹਜ਼ਾਰ ਨਹੀਂ, ਰੇਟ ਆਊਗਾ ਸਿਰਫ ਸਾਢੇ ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਪੰਜ ਸੌ ਰੁਪਏ ਦਾ ਪ੍ਰਾਈਸ ਰਹੇਗਾ ਜੀ। ਦੁਪੱਟੇ ਤੇ ਆ ਰਿਹਾ ਸਾਰਾ ਵਰਕ ਫੋਰ ਸਾਈਡ। ਕਲਰ ਤੁਹਾਨੂੰ ਮਿਲਨੇ ਆ ਦੋ, ਇੱਕ ਮਿਲੂਗਾ ਤੁਹਾਨੂੰ ਫੋਮ ਸ਼ੇਡ। ਰੰਗ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ, ਜਿਹੜਾ ਲੈ ਗਿਆ ਫਟਾਫਟ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਲਹਿੰਗਾ ਇੰਨਾ ਕੁ ਪਿਆਰਾ ਕਿ ਰੇਟ ਦੇ ਅਕੋਰਡਿੰਗ ਲਹਿੰਗਾ ਬੜਾ ਸ਼ਾਨਦਾਰ ਹੈ। ਲਹਿੰਗਾ ਪਾਇਆ ਪੱਚੀ ਤੀਹ ਹਜ਼ਾਰ ਤੋਂ ਘੱਟ ਨਹੀਂ ਲੱਗਿਆ। ਮੋਸਟਲੀ ਇਦਾਂ ਦੇ ਲਹਿੰਗੇ ਅਸੀਂ ਬਾਈ ਬਾਈ ਹਜ਼ਾਰ ਦੇ ਵੀ ਸੇਲ ਕਰੇ ਆ, ਪਰ ਇਹ ਪਹਿਲਾ ਡਿਜ਼ਾਈਨ ਹੈ ਜਿਹੜਾ ਬਿਲਕੁਲ ਨਾਰਮਲ ਰੇਂਜ ਦੇ ਵਿੱਚ ਬਣ ਕੇ ਆਇਆ। ਲਹਿੰਗੇ ਦੀ ਗ੍ਰੇਸ ਇੰਨੀ ਕੁ ਹੈ ਨਾ, ਓਏ ਹੋਏ, ਲਹਿੰਗਾ ਤੁਸੀਂ ਪਾਓਗੇ, ਜੇ ਕਿਸੇ ਨੂੰ ਪ੍ਰਾਈਸ ਦੱਸਤਾ ਹੈਰਾਨ ਹੋ ਜਾਊਗਾ ਹਰ ਕੋਈ ਸੁਣ ਕੇ। ਸੋ ਰੇਟ ਦੇ ਅਕੋਰਡਿੰਗ ਲਹਿੰਗਾ ਬਹੁਤ ਸੋਹਣਾ, ਬਾਰਾਂ ਹਜ਼ਾਰ ਪੰਜ ਸੌ, ਜਲਦੀ ਜਲਦੀ ਬਾਏ ਕਰ ਲਓ। ਇਹ ਸੂਟ ਰੀਸਟਾਕ ਹੋਇਆ ਆ, ਪਹਿਲਾਂ ਤੁਸੀਂ ਵੀਡੀਓ ਚੈੱਕ ਕਰੋ ਮਾਡਲ ਦੇ ਪਾਏ ਦੀ। ਸਭ ਤੋਂ ਸੋਹਣਾ ਆਰਟੀਕਲ ਮੇਰਾ ਰੀਸਟਾਕ ਹੋਇਆ ਜੀ, ਪਿਓਰ ਕੋਰੀਅਨ ਟਿਸ਼ੂ ਦਾ ਪੋਟਲੀ ਵਾਲਾ ਸੂਟ। ਪਹਿਲਾਂ ਤੁਸੀਂ ਆਰਟੀਕਲ ਚੈੱਕ ਕਰੋ, ਬੜਾ ਲਾਜਵਾਬ ਆਰਟੀਕਲ ਹੈ। ਸੋ ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ, ਦੋ ਸ਼ੇਡ ਬਣਵਾਏ ਆ।
ਪੂਰਾ ਫਰੰਟ ਹੈਵੀ ਆ ਗਿਆ, totally hand work, proper heavy ਬਾਜੂ ਤੇ ਕੰਮ ਆਊਗਾ। ਫਰੰਟ ਦੇਖੋ ਕਿੰਨਾ ਲਾਜਵਾਬ ਹੈ। ਪ੍ਰੋਪਰ ਹੈਵੀ ਬਾਜੂ ਤੇ ਕਢਾਈ, ਪ੍ਰੋਪਰ ਹੈਵੀ ਬਾਟਮ ਤੇ ਕੰਮ, ਸਲਵਾਰ ਦੇ ਪੌਂਚੇ ਤੇ ਕੰਮ ਆਏਗਾ ਜੀ। ਸਲਵਾਰ ਦੇ ਪੌਂਚੇ ਤੇ ਕੰਮ ਚੈੱਕ ਕਰੋ। ਨਾਲ ਤੁਹਾਨੂੰ ਪੋਟਲੀ ਨਾਲ ਮਿਲੇਗੀ। ਤੁਹਾਨੂੰ ਐਕਸਟਰਾ ਪਰਸ ਵਗੈਰਾ ਲੈਣ ਦੀ ਲੋੜ ਨਹੀਂ, ਚਾਹੇ ਡਾਲਰ ਪਾਓ, ਚਾਹੇ ਪੈਸੇ ਪਾਓ, ਚਾਹੇ ਫੋਨ ਪਾਓ, ਜੋ ਮਰਜ਼ੀ ਪਾਓ। ਸੋ ਆਹ ਆਏਗਾ ਇਸ ਦਾ ਦੁਪੱਟਾ। ਸੋ ਪੀਸ ਬੜਾ ਪਿਆਰਾ ਬਣਾ ਹੋਇਆ। ਦੁਪੱਟਾ ਤੁਹਾਨੂੰ ਚੈੱਕ ਕਰਾਉਣਾ, ਪੂਰਾ heavy dupatta, corner with four side. ਜਲਦੀ ਜਲਦੀ Order ਕਰ ਲਿਓ, ਪੀਸ ਦੋ ਬਣ ਕੇ ਆਇਆ ਜੀ। ਇੱਕ ਇੱਕ ਦੋ ਮੰਥ ਲੱਗ ਗਿਆ ਇਹਨਾਂ ਨੂੰ ਬਣਦੇ ਬਣਦੇ। ਆਹ ਚੈੱਕ ਕਰੋ, ਇੱਕ ਆਏਗਾ ਪ੍ਰੋਪਰ ਕਾਲਸ ਤੇ ਮਹਿਰੂਨ ਸ਼ੇਡ। ਇਹ ਪ੍ਰੋਪਰ ਕਾਲਸ ਤੇ ਮਹਿਰੂਨ ਕਲਰ ਬਣਵਾਇਆ, ਬੜਾ ਪਿਆਰਾ ਕਲਰ ਹੈ। ਕੋਰੀਅਨ ਟਿਸ਼ੂ ਫੈਬਰਿਕ, ਪੋਟਲੀ ਨਾਲ, ਪ੍ਰੋਪਰ ਬਾਜੂ ਤੇ ਹੈਵੀ ਕੰਮ। ਆ ਦੇਖੋ, ਆ ਦੇਖ ਸਕਦੇ ਹੋ, ਪ੍ਰੋਪਰ ਕਾਲਸ ਤੇ ਮਹਿਰੂਨ ਸ਼ੇਡ ਹੈ। ਮੰਮੀ ਕਰੀ ਸੱਟ। ਆ ਦੁਪੱਟਾ ਆਏਗਾ, ਦੁਪੱਟਾ ਆਏਗਾ ਫੋਰ ਸਾਈਡ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਬਾਰਾਂ ਹਜ਼ਾਰ ਅੱਠ ਸੌ ਰੁਪਏ। ਹੁਣ ਜਿਹੜਾ ਉਹ ਬੰਦਾ ਸੀਗਾ, ਉਹ ਠੀਕ ਹੋ ਕੇ ਚਲਾ ਗਿਆ ਘਰੇ ਤੇ ਇਸ ਦੇ ਬੈਕ ਤੇ ਵੀ ਡਿਜ਼ਾਈਨ ਦਿੱਤਾ ਹੋਇਆ। ਸੋ ਜਲਦੀ ਜਲਦੀ Order ਕਰ ਲਓ। ਲਹਿੰਗਾ ਲੈ ਕੇ ਆਇਆ ਜੀ, ਲਹਿੰਗਾ ਆਇਆ ਬੜਾ ਲਾਜਵਾਬ ਬਣ ਕੇ। ਲਹਿੰਗੇ ਦਾ ਡਿਜ਼ਾਈਨ ਇੰਨਾ ਪਿਆਰਾ ਹੈ। ਜਿਨ੍ਹਾਂ ਨੂੰ ਲਹਿੰਗਾ ਕੋਈ ਚਾਹੀਦਾ ਹੈ, ਜਿਨ੍ਹਾਂ ਨੇ ਆਪਣੀ ਅੰਗੇਜਮੈਂਟ ਤੇ ਲਹਿੰਗਾ ਪਾਣਾ ਜਾਂ ਤੁਹਾਡੇ ਬ੍ਰਦਰ ਦੀ ਵੈਡਿੰਗ ਹੈ, ਸਿਸਟਰ ਦੀ ਵੈਡਿੰਗ ਹੈ, ਚਾਹੇ ਤੁਸੀਂ ਆਨੰਦ ਕਾਰਜ ਲਈ ਕੁਝ ਡਿਫਰੈਂਟ ਜਿਹਾ ਕਲਰ ਪਾਣਾ ਲਹਿੰਗੇ ਦਾ, ਆਹ ਲਹਿੰਗਾ ਨਾ ਮਿਸ ਕਰਿਓ। ਲਹਿੰਗਾ ਇੰਨਾ ਕੋ ਪਿਆਰਾ ਬਣਿਆ ਹੋਇਆ ਹੈ। ਲਹਿੰਗੇ ਦਾ ਡਿਜ਼ਾਈਨ ਪ੍ਰੋਪਰ ਚੈੱਕ ਕਰੋ ਜੀ। ਅੱਜ ਤੱਕ ਇੰਨੇ ਫਲੇਅਰ ਦੇ ਵਿੱਚ ਲਹਿੰਗਾ ਨਹੀਂ ਬਣ ਕੇ ਆਇਆ ਕੋਈ। ਸੋ ਲਹਿੰਗੇ ਦਾ ਫਲੇਅਰ ਚੈੱਕ ਕਰੋ ਜੀ ਪਹਿਲਾਂ ਤੁਸੀਂ। ਲਹਿੰਗੇ ਦਾ ਫਲੇਅਰ ਦੇਖ ਲਓ ਤੁਸੀਂ, ਓਏ ਹੋਏ ਹੋਏ। ਲਹਿੰਗੇ ਦੇ ਕੰਮ ਚੈੱਕ ਕਰੋ, ਰੇਸ਼ਮ work, pearl work, sequence work, ਦਬਕਾ ਵਰਕ, ਹਰ ਤਰ੍ਹਾਂ ਦਾ ਮਟੀਰੀਅਲ। ਲਹਿੰਗਾ ਇੰਨਾ ਪਿਆਰਾ, ਲਹਿੰਗੇ ਦਾ ਫਲੇਅਰ ਦੇਖੋ, ਫੁੱਲ ਹੈਵੀ ਫਲੇਅਰ ਬਣਿਆ ਹੋਇਆ। ਫਰੰਟ ਬੈਕ ਦਾ ਲਹਿੰਗਾ ਪੂਰਾ ਹੈਵੀ ਬਣਿਆ ਹੋਇਆ। ਸ਼ਰਟ ਬਹੁਤ ਸੋਹਣੀ ਹੈ। ਆਹ ਆ ਰਹੀ ਹੈ ਇਸ ਦੀ ਸ਼ਰਟ, ਸ਼ੋਰਟ ਸ਼ਰਟ ਬਣੇਗੀ। ਆ ਸ਼ਰਟ ਤੇ ਬਾਰਡਰ ਲੁੱਕ ਦਾ ਡਿਜ਼ਾਈਨ ਹੈ। ਬਾਜੂ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਇਹਦਾ ਰੇਸ਼ਮ ਵਰਕ ਬੜਾ ਪਿਆਰਾ ਦਿੱਤਾ ਹੋਇਆ ਵਿੱਚ ਸ਼ੈਡੋ ਦੇ ਨਾਲ। ਆਹ ਚੈੱਕ ਕਰੋ ਜੀ ਇਸ ਦਾ ਦੁਪੱਟਾ ਫੋਰ ਸਾਈਡ। ਸੋ ਲਹਿੰਗਾ ਅਲਟੀਮੇਟ ਹੈ ਜੀ। ਲਹਿੰਗੇ ਦਾ ਪ੍ਰਾਈਸ ਤੁਹਾਨੂੰ WhatsApp ਤੇ ਮੈਂਸ਼ਨ ਕਰ ਦਾਂਗੇ, ਤੁਸੀਂ ਸਾਨੂੰ WhatsApp D M ਕਰ ਦਿਓ। ਪ੍ਰਾਈਸ ਇਹ ਕੀ ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਲਹਿੰਗਾ ਯਾਰ। ਪਹਿਲਾਂ ਤੀਹ ਹਜ਼ਾਰ ਕੁਛ ਰੇਟ ਆਇਆ ਸੀ, ਪਰ ਹੁਣ ਪ੍ਰਾਈਸ ਘੱਟ ਆਇਆ ਜੀ। ਸੋ ਪ੍ਰਾਈਸ ਤੁਹਾਨੂੰ ਦੱਸਾਂਗੇ WhatsApp ਤੇ। WhatsApp mention ਕਰ ਦਿਓ ਜੀ, WhatsApp ਤੇ D M ਕਰ ਦਿਓ।
ਕੀ ਕਰ ਰਿਹਾ ਗਗਨ?
ਉਹ ਵੀਡੀਓ ਬਣਾ ਕੇ ਹਟਿਆ ਆ। ਕੀ ਚੱਕੀ ਫਿਰਦਾ ਤੂੰ?
ਆਫਰ ਲਾ ਰਿਹਾ ਫਿਰ ਅੱਜ?
ਆਫਰ ਮੈਂ ਤਾਂ ਆਫਰ ਵਾਲਾ ਕੁਛ ਨਹੀਂ ਹੈਗਾ।
ਮੈਂ ਦੇਣਾ ਤੈਨੂੰ ਇਸ ਤਰ੍ਹਾਂ ਦੇ ਆਫਰ ਆ, ਚੱਕ।
ਲੈ ਦੇ ਦੇ।
ਲੈ ਕੇ ਆਏ ਨੇ ਦੋ ਜ਼ਬਰਦਸਤ।
ਰੇਟ ਕਿੰਨਾ? ਬਾਰਾਂ ਹਜ਼ਾਰ?
ਨਹੀਂ ਨਹੀਂ, ਫ- ਫਾਇਦਾ ਕਰਨਾ ਅੱਜ ਆਪਾਂ।
ਕਿੰਨਾ? ਬਾਰਾਂ ਹਜ਼ਾਰ?
ਨਹੀਂ ਨਹੀਂ, ਹੋਰ ਘੱਟ।
ਗਿਆਰਾਂ?
ਹੋਰ ਘੱਟ, ਨੀਚੇ ਆ ਜਾ।
ਦਸ? ਇਸ ਤੋਂ ਘੱਟ ਕੀ ਦੇਂਗਾ?
ਨੌ ਹਜ਼ਾਰ ਰੁਪਏ।
ਲੈ।
ਹੋਰ।
ਬਸ ਫਿਰ ਇਹ ਆਫਰ ਨਹੀਂ ਮਿਲਣੀ ਹੁਣ ਕਿਤੋਂ। ਜਲਦੀ ਤੋਂ ਜਲਦੀ ਬਾਏ ਕਰ ਲਓ। ਲਹਿੰਗਾ ਆਇਆ ਸਿਰਫ ਨੌ ਹਜ਼ਾਰ ਦੀ ਰੇਂਜ ਦੇ ਵਿੱਚ। ਆਫਰ ਤੇ ਦੇਣਾ ਜੀ ਲਹਿੰਗਾ। ਰੇਟ ਗਿਆਰਾਂ ਬਾਰਾਂ ਹਜ਼ਾਰ ਹੈ ਲਹਿੰਗੇ ਦਾ, ਮਿਲਣਾ ਆਫਰ ਤੇ ਹੈ। ਕੋਰੀਅਨ ਟਿਸ਼ੂ ਦਾ ਲਹਿੰਗਾ, ਲਾਈਨਿੰਗ ਵਗੈਰਾ ਕੰਪਲੀਟ ਹੈ। ਪੰਜ ਮੀਟਰ ਸੂਟ ਨਾਲ ਲਹਿੰਗੇ ਦਾ ਡਿਜ਼ਾਈਨ ਬੜਾ ਸ਼ਾਨਦਾਰ। ਨੈਕ ਤੇ ਵਰਕ ਆਏਗਾ, ਬਾਰਡਰ ਲੁੱਕ ਦਾ ਡਿਜ਼ਾਈਨ ਹੈ, ਨਾਲ ਸਲਵਾਰ ਵੀ ਹੈ ਪਿਓਰ ਕਰੇਪ ਦੀ। ਅਗਰ ਤੁਸੀਂ ਪਿਓਰ ਕਰੇਪ ਦੀ ਲਾਈਨਿੰਗ ਲਗਾਉਣੀ ਹੈ ਤਾਂ ਲਗਾ ਸਕਦੇ ਹੋ। ਪ੍ਰੋਪਰ ਬਾਜੂ ਤੇ ਕੰਮ ਹੈ। ਰੋਮੀ, ਇੱਕ ਵਾਰੀ ਕੰਮ ਦੀ ਡਿਟੇਲਿੰਗ ਦਿਖਾ ਦੇ ਪ੍ਰੋਪਰ। ਕੰਮ ਬਹੁਤ ਸੋਹਣਾ। ਲਹਿੰਗਾ ਦੇਣਾ ਆਫਰ ਤੇ ਸਿਰਫ ਨੌ ਹਜ਼ਾਰ ਰੁਪਏ।
ਆ ਆਏਗਾ ਦੁਪੱਟਾ, ਦੁਪੱਟੇ ਦੇ ਪੱਲੇ ਬੜੇ ਪਿਆਰੇ। ਸ਼ੇਡ ਤੁਹਾਨੂੰ ਮਿਲਣਗੇ ਦੋ, ਇੱਕ ਆਏਗਾ ਰਸਟ ਕਲਰ। ਰੇਟ ਸਿਰਫ ਤੇ ਸਿਰਫ ਨੌਂ ਹਜ਼ਾਰ ਰੁਪਏ ਆਫਰ ਰੇਟ, ਜਲਦੀ ਜਲਦੀ ਬਾਏ ਕਰ ਲਓ। ਇੱਕ ਬੇਨਤੀ ਹੈ, ਅਸੀਂ ਸਕਰੀਨ ਤੇ ਨੰਬਰ ਤਾਂ ਹੀ ਮੈਂਸ਼ਨ ਕਰਦੇ ਹੁੰਦੇ ਆ, ਕਮੈਂਟ ਸੈਕਸ਼ਨਾਂ 'ਚ ਨਾ ਜਾਇਆ ਕਰੋ। ਫੇਕ ਪੇਜ ਵਾਲੇ ਕਮੈਂਟ ਦੇ ਵਿੱਚ ਆਪਣਾ ਨੰਬਰ ਭੇਜੀ ਜਾਂਦੇ ਆ, ਤੁਸੀਂ ਉੱਥੇ ਗੁੰਮਰਾਹ ਨਾ ਹੋ ਜਾਓ, ਬਸ ਧਿਆਨ ਰੱਖਿਓ, ਕਿਉਂਕਿ ਕੱਲ ਇੱਕ ਕਸਟਮਰ ਨਾਲ ਫਰੋਡ ਹੋਣ ਲੱਗਿਆ ਸੀ, ਬਚਾ ਰਹਿ ਗਿਆ, ਬਚਾ ਲਿਆ। ਸੋ ਉਹਨਾਂ ਨੇ ਕੁਦਰਤੀ ਉਹਨਾਂ ਨੇ ਵੈਰੀਫਾਈ ਕਰ ਲਿਆ। ਸਕਰੀਨ ਤੇ ਸਾਡੇ ਦੋ ਨੰਬਰ ਇਸ ਕਰਕੇ ਮੈਂਸ਼ਨ ਹੁੰਦੇ ਆ, ਉੱਥੇ ਨੰਬਰ ਤੇ ਦੋ ਨੰਬਰ ਆ ਸਾਡੇ, ਉਹਨਾਂ ਤੇ Order ਕਰਿਆ ਕਰੋ। ਨੌਂ ਹਜ਼ਾਰ ਰੁਪਏ ਪ੍ਰਾਈਸ ਆ, ਲਹਿੰਗਾ ਬੜਾ ਲਾਜਵਾਬ ਹੈ, ਜਲਦੀ ਜਲਦੀ ਬਾਏ ਕਰ ਲਓ। ਦਬਕੇ ਦਾ ਪੀਸ ਚੈੱਕ ਕਰੋ ਜੀ, pure double tissue glass fabric ਹੈ ਜੀ ਇਹ। ਸੋ ਡਿਜ਼ਾਈਨ ਬਹੁਤ ਸੋਹਣਾ ਦਬਕੇ ਦਾ, ਅੰਟੀਕ ਦਾ ਪੀਸ ਬਣਾਇਆ ਸਾਰਾ। ਸ਼ੇਡ, ਡਿਜ਼ਾਈਨ, ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ। ਪੂਰਾ ਫਰੰਟ ਹੈਵੀ, ਟੋਟਲੀ ਹੈਂਡਵਰਕ, ਦਬਕੇ ਦਾ ਪੀਸ ਹੈ ਸਾਰਾ, ਅੰਟੀਕ ਦਬਕੇ ਦਾ ਕੰਮ ਹੈ, ਸਾਰਾ ਅੰਟੀਕ ਵਰਕ ਹੈ ਪੂਰਾ। ਫਰੰਟ ਹੈਵੀ, ਪ੍ਰੋਪਰ ਬਾਜੂ ਦੇ ਕੰਮ, ਪਿਓਰ ਕਰੇਪ ਦੀ ਸਲਵਾਰ। ਔਰ ਆ ਆਏਗਾ ਫੋਰ ਸਾਈਡ ਦੁਪੱਟਾ, ਦੁਪੱਟੇ ਤੇ ਆ ਰਿਹਾ ਸਾਰਾ ਵਰਕ। ਸ਼ੇਡ ਤੁਹਾਨੂੰ ਮਿਲਣਗੇ ਤਿੰਨ, ਇੱਕ ਮਿਲੇਗਾ ਮੌਵ ਸ਼ੇਡ, ਇੱਕ ਮਿਲੇਗਾ ਗੋਲਡਨ ਸ਼ੇਡ। ਤਿੰਨੇ ਕਲਰ ਮੈਂ ਓਪਨ ਹੀ ਕਰ ਦਿੰਦਾ, ਬਾਅਦ ਚ ਤੁਸੀਂ ਫੋਟੋ ਮੰਗਣੀ ਹੈ, ਫਿਰ ਕਈ ਵਾਰੀ ਕੋਈ ਡਿਜ਼ਾਈਨ ਦੀ ਫੋਟੋ ਕਲਿੱਕ ਨਹੀਂ ਕਰੀ ਜਾਂਦੀ। ਇੱਕ ਆ ਰਿਹਾ ਮਸਟਰਡ ਕਲਰ, ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਬੜਾ ਪਿਆਰਾ। ਇੱਕ ਆ ਰਿਹਾ ਇਸਦਾ ਜੀ ਬੜਾ ਸੋਹਣਾ ਵਾਈਨ ਜਿਹਾ ਸ਼ੇਡ, ਆ ਵੀ ਕਲਰ ਬੜਾ ਪਿਆਰਾ, ਮੌਵ ਜਿਹਾ ਸ਼ੇਡ ਆ। ਦਸ ਹਜ਼ਾਰ ਦੋ ਸੌ ਪ੍ਰਾਈਸ ਦਾ ਜੀ। ਸਕਰੀਨਸ਼ਾਟ ਲੈ ਕੇ ਜਿਹੜਾ ਰੰਗ ਤੁਹਾਨੂੰ ਚਾਹੀਦਾ ਆਪਣਾ Order ਕਰ ਲਓ। ਵੈਡਿੰਗ ਸਪੈਸ਼ਲ ਬਹੁਤ ਸੋਹਣਾ ਅੰਟੀਕ ਦਾ ਪੀਸ ਆ। ਹਾਈ ਐਂਡ ਬੁਟੀਕ ਦੇ ਦੋ ਡਿਜ਼ਾਈਨ ਦਿਖਾਉਣ ਜਾ ਰਿਹਾ ਹੁਣ। ਦੋਨੋਂ ਡਿਜ਼ਾਈਨ ਇੰਨੇ ਕੋ ਟੌਪ ਸੇਲਿੰਗ ਦੇ ਚੱਲ ਰਹੇ ਨੇ ਸਾਡੇ, ਸੋ ਮਤਲਬ ਕਿ ਵਾਰੀ ਨਹੀਂ ਆਉਂਦੀ ਡਿਜ਼ਾਈਨ ਦੀ। ਇੱਕ ਵਾਰੀ ਰੀਲ ਪਾਉਣ ਦਾ ਮੌਕਾ ਮਿਲਦਾ ਬਸ, ਦੁਬਾਰਾ ਰੀਲ ਪਾਉਣ ਦਾ ਮੌਕਾ ਨਹੀਂ ਮਿਲਦਾ। ਇਹ ਡਿਜ਼ਾਈਨ ਇਹੋ ਜਿਹੇ ਨੇ। ਸੋ ਪਹਿਲਾ ਆਰਟੀਕਲ ਚੈੱਕ ਕਰੋ ਜੀ, ਫਰੰਟ ਔਰ ਬੈਕ ਦਾ ਆਰਟੀਕਲ, ਫਾਰਮ ਸ਼ੇਡ ਦੇ ਵਿੱਚ ਸੁਪਰ ਟ੍ਰੈਂਡਿੰਗ ਪੀਸ ਜੀ। ਵੈਡਿੰਗ ਸਪੈਸ਼ਲ ਬਹੁਤ ਪਿਆਰਾ ਆਰਟੀਕਲ ਹੈ। ਪ੍ਰੋਪਰ ਹੈਵੀ ਬਾਜੂ ਤੇ ਵਰਕ ਆ ਰਿਹਾ, ਪਿਓਰ ਕਰੇਪ ਦੀ ਬਾਟਮ ਆਏਗੀ, ਬਾਟਮ ਤੇ ਸਾਰਾ ਸਾਰਾ ਹੈਂਡ ਵਰਕ ਦਾ ਕੰਮ ਹੈ, ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਪਿਓਰ ਕਰੇਪ ਦੀ ਬਾਟਮ ਔਰ ਸਾਰਾ ਸਾਰਾ ਹੈਂਡ ਵਰਕ ਦਾ ਕੰਮ ਆ ਰਿਹਾ ਜੀ, ਬੜਾ ਪਿਆਰਾ ਵਰਕ ਕਰਿਆ ਹੋਇਆ, ਵਰਕ ਆ ਰਿਹਾ ਪਿਓਰ ਕਰੇਪ ਦੀ ਬਾਟਮ ਤੇ। ਉਸ ਤੋਂ ਬਾਅਦ ਬੈਕ ਐਮਬ੍ਰੋਇਡਰੀ ਚੈੱਕ ਕਰੋ ਜੀ, ਸਾਰਾ ਬੈਕ ਤੇ ਹੈਵੀ ਕੰਮ ਕਰਾਇਆ, ਪਲੱਸ ਬੈਕ ਤੇ ਵੀ ਪੂਰਾ ਹੈਵੀ ਵਰਕ ਆ ਰਿਹਾ। ਕਿੰਨਾ ਪਿਆਰਾ ਪੀਸ ਬਣਾਇਆ। ਸੋਲੋ ਆਰਟੀਕਲ ਆਏਗਾ ਜੀ, ਪ੍ਰਾਈਸ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਆਰਟੀਕਲ ਮਿਲੂਗਾ ਤੁਹਾਨੂੰ। ਸੋ ਦੁਪੱਟਾ ਆ ਰਿਹਾ ਜਿਸ ਦਾ ਆਹ ਵਾਲਾ ਦੁਪੱਟਾ ਬੜਾ ਹੀ ਪਿਆਰਾ। ਸੋ ਆਹ ਆਏਗਾ ਦੁਪੱਟਾ, ਦੁਪੱਟੇ ਤੇ ਪੱਲੇ ਬਹੁਤ ਸੋਹਣੇ, ਫੋਰ ਸਾਈਡ ਸਾਰਾ ਵਰਕ। ਸੈਕਿੰਡ ਡਿਜ਼ਾਈਨ ਤੁਹਾਨੂੰ ਦਿਖਾਉਣ ਜਾ ਰਿਹਾ ਜੀ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ most selling super viral piece ਆ ਜੀ। ਆ ਲਓ, ਸਾਰਾ ਫਰੰਟ ਹੈਵੀ, ਕਲਰ ਸ਼ੇਡ ਬਹੁਤ ਪਿਆਰਾ, ਪ੍ਰੋਪਰ ਬਾਜੂ ਤੇ ਕਢਾਈ। ਰੋਮੀ ਵਰਕ ਕਲੋਜ਼ ਅਪ ਤੋਂ ਦਿਖਾ ਦੇ ਇੱਕ ਵਾਰੀ। ਸੋ ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡ ਵਰਕ। ਤੁਸੀਂ ਨੈਕ ਦਾ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਬਣਾਇਆ ਜੀ। ਪਰ ਆਹ ਆਏਗਾ ਇਸ ਦਾ ਦੁਪੱਟਾ ਜੀ। ਤੁਸੀਂ ਕੋਈ ਵੀ ਡਿਜ਼ਾਈਨ ਤੁਸੀਂ ਦੋਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਪਸੰਦ ਆ ਜ਼ਿਆਦਾ, ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਕਿਹੜਾ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਦਿਓ। ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਨੇ। ਦਬਕੇ ਵਰਕ ਦਾ ਸਭ ਤੋਂ ਸੋਹਣਾ ਸੂਟ ਹੈ ਇਹ। ਸੋ ਤਿੰਨ ਸ਼ੇਡ ਬਣ ਕੇ ਆਏ, ਤਿੰਨੇ ਸ਼ੇਡ ਵੀ ਬੜੇ ਪਿਆਰੇ, ਡਿਜ਼ਾਈਨ ਵੀ ਬੜਾ ਪਿਆਰਾ, ਪੈਚ ਵਰਕ ਬਹੁਤ ਸੋਹਣਾ ਲੱਗਦਾ ਇਸ ਦਾ। ਸੋ ਪਿਓਰ ਔਰਗੈਂਜ਼ਾ ਦਾ ਪੀਸ ਆ ਜੀ। ਪਹਿਲਾਂ ਮੈਂ ਬਾਟਮ ਦਾ ਸਟੱਫ ਓਪਨ ਕਰ ਰਿਹਾ ਤਾਂ ਕਿ ਤੁਹਾਨੂੰ ਪ੍ਰੋਪਰ ਕਲਰ ਦਾ ਆਈਡੀਆ ਹੋਵੇ, ਕਿਉਂਕਿ ਫਿਰ ਟਰਾਂਸਪੇਰੈਂਟ ਫੈਬਰਿਕ ਹੈ, ਕਲਰ ਨਹੀਂ ਸਹੀ ਆਉਂਦਾ। ਆਪਾਂ ਇਸ ਕਰਕੇ ਪਹਿਲਾਂ ਬਾਟਮ ਦਾ ਫੈਬਰਿਕ ਓਪਨ ਕਰ ਰਹੇ ਹਾਂ, ਫਿਰ ਤੁਹਾਨੂੰ ਮੈਂ ਦਿਖਾਉਣਾ ਹੁਣ ਸ਼ਰਟ। ਸ਼ਰਟ ਤੇ ਕੰਮ ਚੈੱਕ ਕਰੋ ਜੀ, ਵਰਕ ਦੇਖੋ ਕਿੰਨਾ ਪਿਆਰਾ ਬਣਾ ਹੋਇਆ, ਬਿਊਟੀਫੁਲ ਵਰਕ ਆ ਰਿਹਾ। ਸਾਰਾ ਦਬਕੇ ਦਾ ਪੀਸ ਹੈ ਜੀ, ਟੋਟਲੀ ਦਬਕਾ ਵਰਕ, ਅਲਟੀਮੇਟ ਪੀਸ ਹੈ ਜੀ। ਸਾਰਾ ਸਾਰਾ ਹੈਂਡ ਵਰਕ ਆ ਰਿਹਾ। ਤੁਸੀਂ ਪੀਸ ਚੈੱਕ ਕਰੋ, ਡਿਜ਼ਾਈਨ ਬਿਊਟੀਫੁਲ ਹੈ। ਸਾਰਾ ਦਬਕੇ ਦਾ piece, full front heavy, totally hand work, proper ਬਾਜੂ ਤੇ ਕਢਾਈ, ਫੋਰ ਸਾਈਡਡ ਦੁਪੱਟਾ ਆਏਗਾ। ਬਾਰਡਰ ਤੇ ਸਾਰਾ ਪੈਚ ਵਰਕ ਦਾ ਕੰਮ ਹੈ, ਮਜੈਂਟਾ ਕਲਰ ਦਾ ਪੈਚ ਲੱਗਿਆ, ਤੁਸੀਂ ਦੇਖ ਸਕਦੇ ਹੋ। ਸੋ ਪ੍ਰੋਪਰ ਦੁਪੱਟਾ ਆ ਗਿਆ। ਬਾਰਡਰ ਦਿਖਾ ਦੇ ਰੋਮੀ, ਸਾਰਾ ਪੈਚ ਵਰਕ ਮਜੈਂਟਾ ਕਲਰ ਦਾ। ਜਿਹੜਾ ਪ੍ਰਾਈਸ ਦਾ ਰਹੇਗਾ, ਸਿਰਫ ਬਿਲਕੁਲ ਘੱਟ ਪ੍ਰਾਈਸ ਰਹੇਗਾ। ਜਿਹੜਾ ਇਸ ਦਾ ਪ੍ਰਾਈਸ ਆਏਗਾ ਗਿਆਰਾਂ ਹਜ਼ਾਰ ਸੱਤ ਸੌ। ਸ਼ੇਡ ਚੈੱਕ ਕਰ ਲਓ। ਇੱਕ ਆਏਗਾ ਪਿੰਕ ਕਲਰ, ਕਲਰ ਬਹੁਤ ਸੋਹਣਾ ਹੈ। ਕਲਰ ਚੈੱਕ ਕਰਿਓ, ਕਿੰਨਾ ਪਿਆਰਾ ਕਲਰ ਹੈ। ਆ ਲਓ, ਇੱਕ ਆਏਗਾ ਪਿੰਕ ਸ਼ੇਡ, ਬਿਊਟੀਫੁਲ ਸ਼ੇਡ ਹੈ ਜੀ। ਆ ਲਓ, ਇੱਕ ਆਏਗਾ ਪਿੰਕ ਸ਼ੇਡ ਤੇ ਇੱਕ ਆਏਗਾ ਜੀ ਇਸ ਦੇ ਸੀ ਗ੍ਰੀਨ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਿਓ, ਕਲਰ ਬੜੇ ਸੋਹਣੇ ਨੇ, ਸਾਰੇ ਰੰਗ ਪਿਆਰੇ ਨੇ। ਮੈਂ ਤੁਹਾਨੂੰ ਕਲਰ ਦਿਖਾਣਾ ਪ੍ਰੋਪਰ। ਆ ਲਓ, ਆ ਕਲਰ ਚੈੱਕ ਕਰਿਓ ਜੀ, ਕਿੰਨਾ ਪਿਆਰਾ ਸ਼ੇਡ ਹੈ। ਆ ਲਓ, ਆ ਇਸ ਦਾ ਕਲਰ ਆਏਗਾ। ਆ ਸੀ ਗ੍ਰੀਨ ਸ਼ੇਡ ਆ ਗਿਆ ਜੀ। ਕਲਰ ਚੈੱਕ ਕਰੋ ਜੀ, ਕੋਈ ਵੀ ਕਲਰ ਬਾਏ ਕਰ ਦਿਓ, ਬਾਏ ਕਰ ਲਿਓ, ਬੜੇ ਪਿਆਰੇ ਕਲਰ ਨੇ। ਗਿਆਰਾਂ ਹਜ਼ਾਰ ਸੱਤ ਸੌ ਪ੍ਰਾਈਸ। ਪਿਓਰ ਕਰੇਪ ਦਾ ਬਿਊਟੀਫੁਲ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਸੋ ਡਿਜ਼ਾਈਨ ਮੇਰਾ ਰੀਸਟਾਕ ਹੋਇਆ, ਪਹਿਲਾਂ ਦੋ ਸ਼ੇਡ ਬਣ ਕੇ ਆਇਆ ਸੀ, ਅੱਜ ਪੰਜ ਰੰਗ ਬਣ ਕੇ ਆਇਆ। ਔਰ ਡਿਜ਼ਾਈਨ ਇੰਨਾ ਹਿੱਟ ਗਿਆ, ਡਿਜ਼ਾਈਨ ਇੰਨਾ ਪਿਆਰ ਮਿਲਿਆ ਤੁਹਾਡਾ ਇਸ ਡਿਜ਼ਾਈਨ ਨੂੰ। ਪਿਓਰ ਕਰੇਪ ਦਾ ਬਿਊਟੀਫੁਲ ਡਿਜ਼ਾਈਨਰ ਬੁਟੀਕ ਪੀਸ ਹੈ, ਬ੍ਰਾਈਡਲ ਸਪੈਸ਼ਲ ਆਰਟੀਕਲ ਹੈ ਜੀ ਇਹ, ਬਹੁਤ ਸੋਹਣਾ ਵੈਡਿੰਗ ਸਪੈਸ਼ਲ, ਬਹੁਤ ਹੀ ਪਿਆਰਾ ਪੀਸ। ਫੁੱਲ ਪਿਓਰ ਕਰੇਪ ਦਾ ਪੀਸ ਬਣਾਇਆ, ਫੁੱਲ ਹੈਂਡ ਦਾ ਕੰਮ ਆ ਰਿਹਾ, ਸਾਰਾ ਸਾਰਾ ਹੈਂਡ ਵਰਕ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆ ਰਿਹਾ, ਬਾਜੂ ਤੇ ਸਾਰਾ ਹੈਂਡ ਵਰਕ ਆ ਰਿਹਾ। ਉਸ ਤੋਂ ਬਾਅਦ ਚੈੱਕ ਕਰੋ ਤੁਸੀਂ ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਸਾਰਾ ਹੈਂਡ ਵਰਕ ਦਾ ਕੰਮ, ਆਲ ਓਵਰ ਫੈਬਰਿਕ ਰਹੇਗਾ ਪਿਓਰ ਕਰੇਪ। ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ, ਸਭ ਤੋਂ ਸੋਹਣਾ ਪੀਸ ਹੈ ਜੀ। ਸੋ ਦੁਪੱਟਾ ਇਸ ਦਾ ਦਿਖਾਣਾ, ਦੁਪੱਟੇ ਦੇ ਪੱਲੇ ਚੈੱਕ ਕਰੋ ਜੀ, ਕਿੰਨੇ ਪਿਆਰੇ ਪੱਲੇ ਬਣੇ ਹੋਏ ਦੁਪੱਟੇ ਦੇ। ਦੁਪੱਟੇ ਦੇ ਪੱਲੇ ਚੈੱਕ ਕਰੋ, ਫੋਰ ਸਾਈਡ ਵਿਦ ਪੱਲੇ, ਪੱਲੇ ਇੰਨੇ ਪਿਆਰੇ ਬਣੇ ਹੋਏ ਨੇ। ਪੱਲੇ ਦੇ ਕੰਮ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ, ਹਾਈ ਐਂਡ ਡਿਜ਼ਾਈਨਿੰਗ ਕਰੀ ਹੋਈ ਹੈ ਸਾਰਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬਾਰਡਰ ਤੇ ਸੂਟ ਦੇ ਘੇਰੇ ਤੇ ਕੰਮ ਆ, ਉਸ ਤਰ੍ਹਾਂ ਦਾ ਪੱਲੇ ਤੇ ਵਰਕ ਕਰਿਆ। ਔਰ ਸ਼ੇਡ ਤੁਹਾਨੂੰ ਮਿਲਣਗੇ ਜੀ ਪੰਜ। ਇੱਕ ਮਿਲੇਗਾ ਤੁਹਾਨੂੰ ਰੈੱਡ ਸ਼ੇਡ, ਇੱਕ ਤੁਹਾਨੂੰ ਮਿਲੇਗਾ ਜੀ ਮੋਰ ਪੰਖੀ ਕਲਰ, ਇੱਕ ਪ੍ਰੋਪਰ ਫਰੋਜ਼ੀ ਕਲਰ ਆ ਗਿਆ, ਇੱਕ ਆਏਗਾ ਜੀ ਬੜਾ ਸੋਹਣਾ ਪਿੰਕ ਗਾਜਰੀ ਦਾ ਸ਼ੇਡ, ਇੱਕ ਆਏਗਾ ਜੀ ਰਾਣੀ ਮਜੰਟਾ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਗਿਆਰਾਂ ਹਜ਼ਾਰ ਤਿੰਨ ਸੌ ਰੁਪਏ। ਸੁਪਰ ਵਾਇਰਲ ਫਰਖਾਬਾਦੀ ਆਰਟੀਕਲ ਦੁਬਾਰਾ ਆਇਆ ਜੀ ਮੇਰੇ ਕੋਲੋਂ। ਸੋ ਫਰਖਾਬਾਦੀ ਆਹ ਵਾਲਾ ਡਿਜ਼ਾਈਨ, ਮੈਂ ਕਹਿੰਦਾ ਜਿੰਨੇ ਵਾਰੀ ਮੇਰੀਆਂ ਰੀਲਾਂ ਪਈਆਂ ਨੇ ਨਾ, ਜਿੰਨੀਆਂ ਵੀ ਮੈਂ ਰੀਲਾਂ ਪਾ ਚੁੱਕਿਆ ਇਹਦੀਆਂ, ਸੋ ਕੋਈ ਇਹੋ ਜਿਹੀ ਰੀਲ ਹੀ ਨਹੀਂ ਹੈਗੀ ਜਿਹੜੀ ਵਾਇਰਲ ਨਹੀਂ ਹੈਗੀ। ਸਭ ਤੋਂ ਜ਼ਿਆਦਾ ਤੁਹਾਡਾ ਪਿਆਰ ਮਿਲਿਆ ਇਸ ਡਿਜ਼ਾਈਨ ਨੂੰ। ਲੋ ਜੀ, ਇੱਕ ਪੀਸ ਬਣ ਕੇ ਆਇਆ ਪਿਓਰ ਕੋਰੀਅਨ ਟਿਸ਼ੂ ਦਾ। ਜਿਹੜਾ ਮੈਂ ਪਹਿਲਾ ਪੀਸ ਖੋਲ ਰਿਹਾ, ਇਹ ਹੈਗਾ ਪਿਓਰ ਕੋਰੀਅਨ ਟਿਸ਼ੂ ਤੇ ਬਾਕੀ ਗਲਾਸ ਤੇ ਬਣ ਕੇ ਆਇਆ। ਸੋ ਆਰਟੀਕਲ ਦਾ ਆਹ ਡਿਜ਼ਾਈਨ ਇੰਨਾ ਸ਼ਾਨਦਾਰ, ਇਹ ਫਰਖਾਬਾਦੀ ਸੂਟ ਨੇ ਪੂਰੀਆਂ ਧੁੰਮਾਂ ਪਾਈਆਂ ਨੇ ਜੀ ਪੂਰੇ ਇੰਸਟਾਗ੍ਰਾਮ ਤੇ। ਸੋ ਪ੍ਰੋਪਰ ਹੈਵੀ ਬਾਜੂ ਤੇ ਕੰਮ, ਪ੍ਰੋਪਰ ਹੈਵੀ ਬਾਟਮ ਤੇ ਕੰਮ। ਸੋ ਆਹ ਆ ਰਿਹਾ ਕੋਰੀਅਨ ਟਿਸ਼ੂ ਦਾ ਦੁਪੱਟਾ। ਆ ਸਿੰਗਲ ਪੀਸ ਕੋਰੀਅਨ ਟਿਸ਼ੂ ਤੇ ਬਣ ਕੇ ਆਇਆ ਇੱਕੋ ਪੀਸ। ਜਿਹੜੀ ਇਸ ਦੀ ਰੇਂਜ ਰਹੂਗੀ ਜਿਹੜੀ ਇਸ ਦੀ ਰੇਂਜ ਰਹੇਗੀ, ਉਹ ਰਹੇਗੀ ਤੇਰਾਂ ਹਜ਼ਾਰ ਨੌ ਸੌ ਰੁਪਏ ਤੇ ਜਿਹੜੀ ਬਾਕੀਆਂ ਵਾਲੇ ਦੀ ਰੇਂਜ ਆ, ਉਹਦੀ ਰੇਂਜ ਰਹੇਗੀ ਤੇਰਾਂ ਹਜ਼ਾਰ ਪੰਜ ਸੌ ਰੁਪਏ। ਸੋ ਡਿਜ਼ਾਈਨ ਤੁਸੀਂ ਕੋਈ ਵੀ, ਡਿਜ਼ਾਈਨ ਸੇਮ ਹੈ, ਇਹ ਗਲਾਸ ਤੇ ਬਣਿਆ ਹੋਇਆ। ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ। ਸਿੰਗਲ ਪੀਸ ਹੈ ਇਹ, ਇਹ ਤੇਰਾਂ ਹਜ਼ਾਰ ਨੌ ਸੌ ਰੁਪਏ ਤੇ ਕੋਰੀਅਨ ਟਿਸ਼ੂ ਤੇ। ਬਾਕੀ ਆ ਆਊਗਾ ਗਲਾਸ ਤੇ, ਇਹਦੇ ਮੈਂ ਕਲਰ ਤੁਹਾਨੂੰ ਸਾਰੇ ਦਿਖਾਊਂਗਾ। ਇਹਦਾ ਤੇਰਾਂ ਹਜ਼ਾਰ ਪੰਜ ਸੌ ਰਹੇਗਾ ਰੇਟ। ਸੋ ਪਿਓਰ ਕਰੇਪ ਦੀ ਸਲਵਾਰ। ਸੋ ਆ ਆਏਗਾ ਇਸ ਦਾ ਦੁਪੱਟਾ। ਲਖਨਊ ਦਾ ਪੀਸ ਹੈ, ਓਰੀਜਨਲ ਆਰਟੀਕਲ ਹੈ। ਸੋ ਸ਼ੇਡ ਚੈੱਕ ਕਰੋ, ਇੱਕ ਆਏਗਾ ਬੋਟਲ ਗ੍ਰੀਨ ਕਲਰ, ਇੱਕ ਆਏਗਾ ਜੀ ਪਿਸਤਾ ਕਲਰ, ਇੱਕ ਆਏਗਾ ਰੈੱਡ ਸ਼ੇਡ, ਇੱਕ ਆਏਗਾ ਰਾਣੀ ਮਜੰਟਾ ਕਲਰ। ਕੋਈ ਵੀ ਕਲਰ ਬਾਏ ਕਰ ਲਓ। ਦਬਕੇ ਦਾ ਆਹ ਵਾਲਾ ਡਿਜ਼ਾਈਨ ਇੱਕ ਵੀਕ ਦੇ ਵਿੱਚ ਮੇਰੇ ਕੋਲ ਦੂਸਰੀ ਤੀਸਰੀ ਵਾਰੀ ਇਹ ਆਰਟੀਕਲ ਦੁਬਾਰਾ ਬਣ ਕੇ ਆ ਰਿਹਾ। ਸੋ ਆਰਟੀਕਲ ਬੜਾ ਪਿਆਰਾ, ਮਤਲਬ ਕਿ ਆਂਦਾ ਬਾਅਦ ਚ ਹੈ, ਚਾਹੇ ਇਹ ਸੂਟ ਮੇਰੇ ਕੋਲ ਜਿੰਨੀ ਮਰਜ਼ੀ ਕੁਆਂਟੀਟੀ 'ਚ ਹੋਵੇ ਸ਼ਾਪ ਤੇ, ਪਰ ਤਕਰੀਬਨ ਮੈਂਨੇ ਦੇਖਿਆ ਇੱਕ ਦਿਨ ਦੇ ਵਿੱਚ ਸਟਾਕ ਕਲੀਅਰ ਹੋ ਜਾਂਦਾ ਹੈ ਇਸ ਡਿਜ਼ਾਈਨ ਦਾ, ਕਿਉਂਕਿ ਇਹ ਡਿਜ਼ਾਈਨ ਨੂੰ ਹਰ ਕੋਈ ਬਾਏ ਕਰਦਾ। ਡਿਜ਼ਾਈਨ ਬਹੁਤ ਸੋਹਣਾ, ਡਿਜ਼ਾਈਨ ਦੇਖ ਕੇ ਕੋਈ ਕਸਟਮਰ ਛੱਡਦਾ ਨਹੀਂ ਪੀਸ। ਸੋ ਸਾਰਾ ਦਬਕੇ ਦਾ ਕੰਮ ਹੈ, ਬਰਾਊਨ ਸ਼ੇਡ ਹੈ। ਕਲਰ ਚੈੱਕ ਕਰੋ ਕਿੰਨਾ ਪਿਆਰਾ, ਪ੍ਰੋਪਰ ਹੈਵੀ ਬਾਜੂ ਦੇ ਕੰਮ ਆਏਗਾ, ਯੂਨੀਕ ਜਿਹਾ ਸ਼ੇਡ ਹੈ ਬਰਾਊਨ ਕਲਰ। ਔਰ ਆਹ ਆਏਗਾ ਦੁਪੱਟਾ, ਸਾਰਾ ਦਬਕੇ ਦਾ ਫੁੱਲ ਹੈਂਡ ਦਾ ਪੀਸ ਬਣਾ ਹੋਇਆ, ਟੋਟਲੀ ਵੈਡਿੰਗ ਸਪੈਸ਼ਲ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਸ਼ੇਡ ਤੁਹਾਨੂੰ ਮਿਲਣਗੇ ਦੋ- ਤਿੰਨ, ਪਿਓਰ ਕੋਰੀਅਨ ਟਿਸ਼ੂ ਤੇ ਹੈ। ਆ ਦੇਖੋ, ਲਾਈਲੈਕ ਕਲਰ, ਨਵਾਂ ਜਿਹਾ ਸ਼ੇਡ ਹੈ। ਕਲਰ ਚੈੱਕ ਕਰੋ ਕਿੰਨਾ ਡਿਫਰੈਂਟ ਸ਼ੇਡ ਹੈ। ਇੱਕ ਆਏਗਾ ਆਹ ਵਾਲਾ ਸ਼ੇਡ, ਸਾਰਾ ਦਬਕੇ ਦਾ ਪੀਸ ਹੈ, ਟੋਟਲੀ ਹੈਂਡ ਵਰਕ। ਇਹਦੇ ਨਾਲ ਚਨੂਨ ਦਾ ਦੁਪੱਟਾ ਹੈ, ਨੀਚੇ ਵਾਲਾ ਕੋਰੀਅਨ ਟਿਸ਼ੂ ਦਾ ਦੁਪੱਟਾ, ਇਹਦੇ ਨਾਲ ਚਨੂਨ ਦਾ ਦੁਪੱਟਾ। ਆ ਦੇਖੋ, ਦੁਪੱਟਾ ਪੂਰਾ ਫੋਰ ਸਾਈਡ ਆ ਰਿਹਾ, ਬੜਾ ਪਿਆਰਾ ਆਰਟੀਕਲ ਹੈ। ਇੱਕ ਸ਼ੇਡ ਤੁਹਾਨੂੰ ਮਿਲੂਗਾ ਆਹ ਵਾਲਾ, ਬੜਾ ਸੋਹਣਾ ਨਵਾਂ ਜਿਹਾ ਸ਼ੇਡ ਹੈ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਸਕਦੇ ਹੋ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਜਿਹੜਾ ਇਸ ਦਾ ਪ੍ਰਾਈਸ ਹੈ, ਉਹ ਤੁਹਾਨੂੰ ਮੈਂ WhatsApp ਤੇ ਮੈਂਸ਼ਨ ਕਰ ਦੂੰਗਾ। ਤੁਸੀਂ ਸਾਨੂੰ WhatsApp ਤੇ D M ਕਰ ਦਿਓ, ਜਿਹੜੇ ਸਾਡੇ ਦੋ ਨੰਬਰ ਸਕਰੀਨ ਤੇ ਮੈਂਸ਼ਨ ਆ। ਨਾਲੇ ਇੱਕ ਗੱਲ ਹੋਰ ਕਹਿ ਦਿੰਦਾ, ਸਾਡਾ ਅਫੀਸ਼ੀਅਲ ਅਕਾਊਂਟ ਇੱਕੋ ਹੀ ਹੈ Amritsariya Mal Jain ਦੇ ਨਾਮ ਤੋਂ ਇੰਸਟਾਗ੍ਰਾਮ ਤੇ। ਹੋਰ ਸਾਡਾ ਕੋਈ ਇੰਸਟਾਗ੍ਰਾਮ ਤੇ ਅਕਾਊਂਟ ਨਹੀਂ ਹੈਗਾ। ਸੋ ਆਪਣਾ ਵੈਰੀਫਾਈ ਕਰਕੇ Order ਕਰਿਆ ਕਰੋ। ਸਾਡਾ ਬਲੂ ਟਿਕ ਲੱਗਾ, ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਹੁੰਦੇ ਆ। ਕਮੈਂਟ ਸੈਕਸ਼ਨ ਵਿੱਚ ਤੁਸੀਂ ਜਾਣਾ ਨਹੀਂ, ਕਮੈਂਟ ਸੈਕਸ਼ਨ ਕਦੇ ਨਹੀਂ ਖੋਲਣਾ। ਜੇ ਰੇਟ ਪੁੱਛਣਾ, ਆਪਣਾ ਸਕਰੀਨਸ਼ਾਟ ਲਵੋ ਤੇ ਸਾਡੇ D M ਕਰ ਦਿਓ WhatsApp ਵਾਲੇ ਨੰਬਰ ਤੇ। ਆਹ ਵਾਲੇ ਡਿਜ਼ਾਈਨ ਦੇ ਵਿੱਚ ਕੁਝ ਇਹੋ ਜਿਹੇ ਰੰਗ ਰੈਡੀ ਕਰਵਾਏ ਨੇ, ਮਤਲਬ ਕਿ ਜਿਹੜੇ ਮੇਰੇ ਸ਼ਾਪ ਤੇ ਪਏ ਆ ਪਰ ਇਹ ਕਲਰ ਨਹੀਂ ਪਏ, ਯੂਨੀਕ ਜਿਹੇ ਸ਼ੇਡ ਰੈਡੀ ਕਰਵਾਏ ਨੇ। ਤੁਸੀਂ ਆਰਟੀਕਲ ਚੈੱਕ ਕਰੋ, ਦਬਕੇ ਵਰਕ ਦਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਹੈ। ਪਿਓਰ ਕਰੇਪ ਦੀ ਮੈਂ ਬਾਟਮ ਓਪਨ ਕਰ ਰਿਹਾ ਪਹਿਲਾਂ। ਵਾਹਿਗੁਰੂ। ਲੋ ਜੀ, ਪਿਓਰ ਕਰੇਪ ਦੀ ਬਾਟਮ। ਹੁਣ ਤੁਹਾਨੂੰ ਚੈੱਕ ਕਰਾਉਣਾ ਮੈਂ ਸ਼ਰਟ ਇਹਦੀ। ਸਾਰਾ ਦਬਕੇ ਦਾ ਕੰਮ, ਪ੍ਰਾਈਸ ਰਹੇਗਾ ਚੌਦਾਂ ਹਜ਼ਾਰ ਪੰਜ ਸੌ ਰੁਪਏ। ਫਰੰਟ ਪੂਰਾ heavy, totally handwork, proper heavy sleeves ਤੇ ਕੰਮ। ਚੌਦਾਂ ਹਜ਼ਾਰ ਪੰਜ ਸੌ ਇਸ ਦਾ ਰੇਟ ਹੈ। ਸੋ ਸ਼ੇਡ ਤਿੰਨ ਨੇ। ਸੋ ਆ ਚੈੱਕ ਕਰੋ ਇਸ ਦਾ ਦੁਪੱਟਾ, ਫੋਰ ਸਾਈਡ ਦਬਕੇ ਦਾ ਕੰਮ ਹੈ ਸਾਰਾ, ਟੋਟਲੀ ਹੈਂਡਵਰਕ। ਸ਼ੇਡ ਚੈੱਕ ਕਰੋ, ਨਵੇਂ ਰੰਗ ਨੇ। ਇੱਕ ਆਏਗਾ ਜੀ ਆਹ ਵਾਲਾ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ।
ਕਿੰਨਾ ਸੋਹਣਾ ਸ਼ੇਡ ਆ ਦੇਖੋ। ਇੱਕ ਆਏਗਾ ਆਹ ਵਾਲਾ ਸ਼ੇਡ। ਕਲਰ ਯਾਰ, ਜਦੋਂ ਨੀਚੇ ਲਾਈਨਿੰਗ ਲੱਗਦੀ ਹੈ ਨਾ, ਫੇਰ ਹੀ ਕਲਰ ਸਹੀ ਆਉਂਦਾ ਨਾ ਰੋਮੀ ਪ੍ਰੋਪਰ। ਲੋ ਜੀ, ਮੈਂ ਬਾਟਮ ਦਾ ਸਟੱਫ ਓਪਨ ਕਰਕੇ ਤੁਹਾਨੂੰ ਲਗਾ ਕੇ ਦਿਖਾ ਦਿੰਦਾ ਵੀ ਕਲਰ ਕੀ ਬਣਨਾ ਹੈ ਪ੍ਰੋਪਰ। ਬੜਾ ਸੋਹਣਾ ਸ਼ੇਡ ਹੈ, ਮਿਲਕੀ ਆ ਸ਼ੇਡ ਆ, ਬੜਾ ਪਿਆਰਾ।
ਨਹੀਂ ਲਾ ਦੇ।
ਹੈ। ਲੋ ਜੀ, ਹੁਣ ਚੈੱਕ ਕਰਾਉਣਾ ਤੁਹਾਨੂੰ ਮੈਂ ਪ੍ਰੋਪਰ। ਲੋ ਜੀ, ਕਲਰ ਚੈੱਕ ਕਰੋ। ਹੁਣ ਆਹ ਕਲਰ ਬਣਨਾ ਦੇਖੋ। ਇੱਕ ਆਏਗਾ ਜੀ ਆਹ ਵਾਲਾ ਸ਼ੇਡ। ਕੋਈ ਵੀ ਕਲਰ ਬਾਏ ਕਰ ਲਓ, ਚੌਦਾਂ ਹਜ਼ਾਰ ਪੰਜ ਸੌ।